ਦੇ ਵਿੱਚੋਂ
ਦੇ ਵਿੱਚੋਂ
ਉਹਨਾਂ ਦੇ ਜੀਵਨ ਨੂੰ ਪੜ੍ਹਦੇ ਹਾਂ।
ਉਹਨਾਂ ਦੇ ਜੀਵਨ ਨੂੰ ਪੜ੍ਹਦੇ
ਸਵੇਰੇ ਆਪਾਂ ਸਾਂਝ ਪਾਈ ਸੀ ਇੱਥੋਂ ਤੱਕ
ਸਵੇਰੇ ਆਪਾਂ ਸਾਂਝ ਪਾਈ ਸੀ ਇੱਥੋਂ ਤੱਕ।
ਮਹਾਰਾਜ ਜਦੋਂ ਜਲ ਲੈ ਕੇ ਆ ਰਹੇ ਆ
ਮਹਾਰਾਜ ਜਦੋਂ ਜਲ ਲੈ ਕੇ ਆ ਰਹੇ
ਤੇ ਸੱਚੇ ਪਾਤਸ਼ਾਹ 12 ਸਾਲਾਂ ਦੇ ਵਿੱਚ ਅੱਜ ਜਿਹੜਾ ਮੀਂਹ ਤੇ ਹਨੇਰੀ ਆਇਆ ਹੈ,
ਸੱਚੇ ਪਾਤਸ਼ਾਹ 12 ਸਾਲਾਂ ਦੇ ਵਿੱਚ ਅੱਜ ਜਿਹੜਾ ਮੀਂਹ ਤੇ ਹਨੇਰੀ ਆਇਆ
ਉਹ ਇੰਨਾ ਕੁ ਹੈ ਤੂਫਾਨ ਬਹੁਤ ਜ਼ਿਆਦਾ, ਤੇ ਸੱਚੇ ਪਾਤਸ਼ਾਹ ਜੁਲਾਹੇ ਦੀ ਖੱਟੀ ਦੇ ਨਾਲ ਅੜ ਕੇ ਡਿੱਗ ਜਾਂਦੇ ਆ।
ਉਹ ਇੰਨਾ ਕੁ ਹੈ ਤੂਫਾਨ ਬਹੁਤ ਜ਼ਿਆਦਾ, ਸੱਚੇ ਪਾਤਸ਼ਾਹ ਜੁਲਾਹੇ ਦੀ ਖੱਟੀ ਦੇ ਨਾਲ ਅੜ ਕੇ ਡਿੱਗ ਜਾਂਦੇ।
ਮੈਂ ਸੋਚ ਰਿਹਾ ਸੀ ਬਾਹਰ ਬੈਠਾ ਕਿ ਕਿੰਨਾ ਕੁ ਮੀਂਹ ਆ ਰਿਹਾ ਬਾਹਰ ਹੋਣਾ।
ਮੈਂ ਸੋਚ ਰਿਹਾ ਸੀ ਬਾਹਰ ਬੈਠਾ ਕਿ ਕਿੰਨਾ ਕੁ ਮੀਂਹ ਆ ਰਿਹਾ ਬਾਹਰ ਹੋਣਾ।
ਮਹਾਰਾਜ ਨੇ 12 ਸਾਲਾਂ ਦੇ ਵਿੱਚ ਕਿੰਨੇ ਮੀਂਹ, ਤੂਫਾਨ ਤੇ ਹਨੇਰੀਆਂ ਵੇਖੇ ਹੋਣਗੇ,
ਮਹਾਰਾਜ ਨੇ 12 ਸਾਲਾਂ ਦੇ ਵਿੱਚ ਕਿੰਨੇ ਮੀਂਹ, ਤੂਫਾਨ ਤੇ ਹਨੇਰੀਆਂ ਵੇਖੇ ਹੋਣਗੇ,
ਪਰ ਅੱਜ ਉਹ ਸੰਪੂਰਨ ਹੋ ਗਏ ਆ।
ਪਰ ਅੱਜ ਉਹ ਸੰਪੂਰਨ ਹੋ ਗਏ ਆ।
ਇਹ ਵੀ ਇੱਕ ਖੇਲ ਸੀ ਉਸ ਅਕਾਲ ਪੁਰਖ ਵਾਹਿਗੁਰੂ ਦਾ।
ਇਹ ਵੀ ਇੱਕ ਖੇਲ ਸੀ ਉਸ ਅਕਾਲ ਪੁਰਖ ਵਾਹਿਗੁਰੂ ਦਾ।
ਗੁਰੂ ਅਰਜਨ, ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਕਿਰਪਾ ਕਰਨੀ ਸੀ।
ਗੁਰੂ ਅਰਜਨ, ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ ਕਿਰਪਾ ਕਰਨੀ ਸੀ।
ਜਦੋਂ ਆਪਾਂ ਬਚਨ ਪੜ੍ਹਦੇ ਹਾਂ, ਭੱਟ ਸਾਹਿਬਾਨ ਕਹਿੰਦੇ
ਜਦੋਂ ਆਪਾਂ ਬਚਨ ਪੜ੍ਹਦੇ ਹਾਂ, ਭੱਟ ਸਾਹਿਬਾਨ ਕਹਿੰਦੇ
ਕਿ ਉਹੀ ਨੂਰ ਹੈ ਚਿਹਰੇ ਦੇ ਉੱਪਰ, ਉਹੀ ਤਖਤ ਹੈ ਤੇ ਉਹੀ ਦਰਬਾਰ ਹੈ,
ਕਿ ਉਹੀ ਨੂਰ ਹੈ ਚਿਹਰੇ ਦੇ ਉੱਪਰ, ਉਹੀ ਤਖਤ ਹੈ ਤੇ ਉਹੀ ਦਰਬਾਰ ਹੈ,
ਤੇ ਅੱਜ ਪੋਤਰਾ ਬੈਠਾ ਹੈ।
ਤੇ ਅੱਜ ਪੋਤਰਾ ਬੈਠਾ ਹੈ।
ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ, ਕਿਉਂਕਿ ਉਸ ਹਿਸਾਬ ਦੇ ਨਾਲ ਜਿਵੇਂ ਜੋਤ ਅੱਗੇ ਚੱਲੀ ਹੈ, ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ, ਪਿਉ ਦਾਦੇ ਜੇ ਵੇਹਾ ਪੋਤਾ ਪ੍ਰਵਾਨ।
ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਹਿਸਾਬ ਦੇ ਨਾਲ ਜਿਵੇਂ ਜੋਤ ਅੱਗੇ ਚੱਲੀ ਹੈ, ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ, ਪਿਉ ਦਾਦੇ ਵੇਹਾ ਪੋਤਾ ਪਰਵਾਨ।
ਇੱਕ ਜਗ੍ਹਾ ਪੋਤਰਾ ਵੀ ਲਿਖਿਆ ਆ, ਭਾਈ ਗੁਰਦਾਸ ਜੀ ਨੇ ਪੜੋਤਾ ਲਿਖਿਆ ਆ ਕਿ ਉਹ ਪ੍ਰਵਾਨ ਹੋਇਆ।
ਇੱਕ ਜਗ੍ਹਾ ਪੋਤਰਾ ਵੀ ਲਿਖਿਆ ਹੈ, ਭਾਈ ਗੁਰਦਾਸ ਜੀ ਨੇ ਪੜੋਤਾ ਲਿਖਿਆ ਹੈ ਪ੍ਰਵਾਨ ਹੋਇਆ।
ਤੇ ਹੋਇਆ ਕਦੋਂ? ਜਦੋਂ ਇੰਨੀ ਕੁ ਘਾਲਣਾ ਘਾਲੀ।
ਹੋਇਆ ਕਦੋਂ? ਜਦੋਂ ਇੰਨੀ ਘਾਲਣਾ ਘਾਲੀ।
ਤੇ ਮਹਾਰਾਜ ਨੂੰ ਜਦੋਂ ਉਹਨਾਂ ਕਿਹਾ ਕਿ ਅਮਰੂ ਬੇਨਵਾ ਹੋਗਾ, ਸਦਾ ਹੈ ਭਟਕਤਾ ਫਿਰਤਾ, ਕਬੇ ਨਹੀਂ ਚੈਨ ਕਰਤਾ।
ਤੇ ਮਹਾਰਾਜ ਨੂੰ ਜਦੋਂ ਉਹਨਾਂ ਕਿਹਾ ਕਿ ਅਮਰੂ ਬੇਨਵਾ ਹੋਗਾ, ਸਦਾ ਹੈ ਭਟਕਤਾ ਫਿਰਤਾ, ਕਭੀ ਨਹੀਂ ਚੈਨ ਕਰਤਾ।
ਤੇ ਮਹਾਰਾਜ ਨੇ ਬਚਨ ਕਹਿ ਦਿੱਤੇ, ਐ ਦੀਵਾਨੀ ਕਿਆ ਬਕਤੀ ਹੈ ਮੇਰੇ ਗੁਰੂ ਕੀ ਸ਼ਾਨ ਮੇਂ।
ਮਹਾਰਾਜ ਨੇ ਬਚਨ ਕਹਿ ਦਿੱਤੇ, ਐ ਦੀਵਾਨੀ ਕਿਆ ਬਕਤੀ ਹੈ ਮੇਰੇ ਗੁਰੂ ਕੀ ਸ਼ਾਨ ਮੇਂ।
ਕਹਿੰਦੇ ਇਸ਼ਾਰਾ ਹੋ ਤੋ ਐਸਾ ਹੋ।
ਕਹਿੰਦੇ ਇਸ਼ਾਰਾ ਹੋ ਤੋ ਐਸਾ ਹੋ।
ਮਾਲਕ ਨੇ ਕੇਵਲ ਇਸ਼ਾਰਾ ਹੀ ਕੀਤਾ ਤੇ ਉਹ ਜੁਲਾਹੇ ਦੀ ਘਰ ਵਾਲੀ ਸੀ ਜਿਹੜੀ ਉਹ ਝੱਲੀ ਹੋ ਗਈ।
ਮਾਲਕ ਨੇ ਕੇਵਲ ਇਸ਼ਾਰਾ ਹੀ ਕੀਤਾ ਤੇ ਜੁਲਾਹੇ ਦੀ ਘਰ ਵਾਲੀ ਸੀ ਜਿਹੜੀ ਉਹ ਝੱਲੀ ਹੋ ਗਈ।
ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲ ਆਏ।
ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲ ਆਏ।
ਮਹਾਰਾਜ ਕਹਿੰਦੇ ਇਹਨੂੰ ਕੀ ਹੋਇਆ?
ਮਹਾਰਾਜ ਕਹਿੰਦੇ ਇਹਨੂੰ ਕੀ ਹੋਇਆ?
ਕਹਿੰਦੇ ਤੁਹਾਡਾ ਸਿੱਖ ਆ ਜਿਹੜਾ ਰੋਜ਼ ਸੇਵਾ ਕਰਦਾ, ਉਹਨਾਂ ਨੇ ਕੇਵਲ ਬਚਨ ਹੀ ਕੀਤੇ, ਸਵੇਰੇ ਡਿੱਗ ਪਏ ਸੀ।
ਕਹਿੰਦੇ ਤੁਹਾਡਾ ਸਿੱਖ ਆ ਜਿਹੜਾ ਰੋਜ਼ ਸੇਵਾ ਕਰਦਾ, ਉਹਨਾਂ ਨੇ ਕੇਵਲ ਬਚਨ ਹੀ ਕੀਤੇ, ਸਵੇਰੇ ਡਿੱਗ ਪਏ।
ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਪਹਿਲਾਂ ਆ ਚੁੱਕੇ ਆ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲ।
ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਪਹਿਲਾਂ ਆ ਚੁੱਕੇ ਆ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੋਲ।
ਮਹਾਰਾਜ ਕਹਿੰਦੇ ਪੁਰਖਾ ਅੱਜ ਲੇਟ ਕਿਉਂ ਹੋ ਗਿਆ?
ਮਹਾਰਾਜ ਕਹਿੰਦੇ ਪੁਰਖਾ ਅੱਜ ਲੇਟ ਕਿਉਂ ਹੋ ਗਿਆ?
ਤੇ ਨੇਤਰਾਂ ਦੇ ਵਿੱਚ ਜਲ ਆ।
ਨੇਤਰਾਂ ਦੇ ਵਿੱਚ ਜਲ ਆ।
ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਮੈਂ ਅੱਜ ਡਿੱਗ ਪਿਆ ਸੀ,
ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਮੈਂ ਅੱਜ ਡਿੱਗ ਪਿਆ ਸੀ,
ਮੈਂ ਅੱਜ ਡਿੱਗ ਪਿਆ ਸੀ।
ਮੈਂ ਅੱਜ ਡਿੱਗ ਪਿਆ ਸੀ।
ਮਹਾਰਾਜ ਕਹਿੰਦੇ ਤੂੰ ਡਿੱਗਾ ਨਹੀਂ,
ਮਹਾਰਾਜ ਕਹਿੰਦੇ ਤੂੰ ਡਿੱਗਾ ਨਹੀਂ,
ਅੱਜ ਤੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਤੇ ਪ੍ਰਵਾਨ ਹੋ ਗਿਆ, ਤੂੰ ਡਿੱਗਾ ਨਹੀਂ।
ਅੱਜ ਤੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਤੇ ਪ੍ਰਵਾਨ ਹੋ ਗਿਆ, ਡਿੱਗਾ ਨਹੀਂ।
ਤੇ ਸੱਚੇ ਪਾਤਸ਼ਾਹ ਨੇ ਅੱਜ ਉਹ ਪਹਿਲਾ ਦਿਨ ਯਾਦ ਕਰਾਤਾ।
ਤੇ ਸੱਚੇ ਪਾਤਸ਼ਾਹ ਨੇ ਅੱਜ ਉਹ ਪਹਿਲਾ ਦਿਨ ਯਾਦ ਕਰਾਤਾ।
ਫੇਰ
ਫੇਰ
ਜਦੋਂ ਪਹਿਲੇ ਦਿਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਆਏ ਸੀ ਗੁਰੂ ਅੰਗਦ ਦੇਵ ਜੀ ਦੇ ਕੋਲ,
ਜਦੋਂ ਪਹਿਲੇ ਦਿਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਆਏ ਸੀ ਗੁਰੂ ਅੰਗਦ ਦੇਵ ਜੀ ਦੇ ਕੋਲ,
ਤੇ ਮਹਾਰਾਜ ਉੱਠ ਕੇ ਗਏ ਸੀ ਕਿ ਮੈਂ ਇਹਨਾਂ ਨੂੰ ਗਲ ਵਕੜੀ ਦੇ ਵਿੱਚ ਲਵਾਂ, ਸਾਡੇ ਕੁੜਮ ਆਏ ਆ।
ਤੇ ਮਹਾਰਾਜ ਉੱਠ ਕੇ ਗਏ ਸੀ ਕਿ ਮੈਂ ਇਹਨਾਂ ਨੂੰ ਗਲ ਵਕੜੀ ਦੇ ਵਿੱਚ ਲਵਾਂ, ਸਾਡੇ ਕੁੜਮ ਆਏ ਆ।
ਇਤਿਹਾਸ ਦੇ ਵਿੱਚ ਲਿਖਿਆ, ਦੇਖ ਸੰਬੰਧ ਸੰਸਾਰ ਕੋ ਭੇ ਸਤਿਗੁਰ ਠਾਢੇ।
ਇਤਿਹਾਸ ਵਿੱਚ ਲਿਖਿਆ, ਦੇਖ ਸੰਬੰਧ ਸੰਸਾਰ ਕੋ ਭੇ ਸਤਿਗੁਰ ਠਾਢੇ।
ਠਾਢੇ ਤੋਂ ਭਾਵ ਹੈ ਖਲੋਣਾ, ਜਿੱਥੇ ਠਾਢੇ ਸ਼ਬਦ ਆ ਜਾਵੇਗਾ ਉੱਥੇ ਠੰਡਾ।
ਠਾਢੇ ਤੋਂ ਭਾਵ ਹੈ ਖਲੋਣਾ, ਠਾਢੇ ਸ਼ਬਦ ਆ ਜਾਵੇਗਾ ਉੱਥੇ ਠੰਡਾ।
ਜਿਵੇਂ ਆਪਾਂ ਬਚਨ ਪੜ੍ਹਦੇ ਹਾਂ, ਦਰ ਮਨ ਦੇ ਠਾਢੇ ਦਰਬਾਰ, ਦਰਬਾਰ ਦੇ ਅੱਗੇ ਮਹਾਰਾਜ ਜੀ ਆ ਕੇ ਖੜੇ।
ਦਰ ਮੰਦੇ ਠਾਢੇ ਦਰਬਾਰ, ਦਰਬਾਰ ਦੇ ਮਹਾਰਾਜ ਆ ਕੇ ਖੜੇ।
ਕਹਿੰਦੇ ਦੇਖ ਸੰਬੰਧ ਸੰਸਾਰ ਕੋ ਭੇ ਸਤਿਗੁਰ ਠਾਢੇ।
ਕਹਿੰਦੇ ਦੇਖ ਸੰਬੰਧ ਸੰਸਾਰ ਕੋ ਭੇ ਸਤਿਗੁਰ ਠਾਢੇ।
ਤੇ ਕੀਤਾ ਕੀ ਮਹਾਰਾਜ ਨੇ?
ਕੀਤਾ ਕੀ ਮਹਾਰਾਜ ਨੇ?
ਗਲ ਮਿਲਬੇ ਕੇ ਪਿਆਰ ਕੋ।
ਗਲ ਮਿਲਵੇ ਕੇ ਪਿਆਰ ਕੋ।
ਕਹਿੰਦੇ ਗਲ ਮਿਲਣ ਦੇ ਵਾਸਤੇ ਪੱਟ ਤੇ ਕਰ ਕਾਢੇ।
ਕਹਿੰਦੇ ਗਲ ਮਿਲਣ ਦੇ ਵਾਸਤੇ ਪੱਟ ਤੇ ਕਰ ਕਾਢੇ।
ਪੱਟ ਤੋਂ ਭਾਵ ਕੱਪੜਾ ਮਹਾਰਾਜ ਜੀ ਨੇ ਬੁੱਕਲ ਮਾਰੀ ਸੀ ਗੁਰੂ ਅੰਗਦ ਦੇਵ ਮਹਾਰਾਜ ਜੀਆਂ ਨੇ, ਉਹਦੇ ਵਿੱਚੋਂ ਹੱਥ ਆਪਣੇ ਬਾਹਰ ਕੱਢੇ ਕਿ ਇਹਨਾਂ ਨੂੰ ਮੈਂ ਗਲ ਵਕੜੀ ਦੇ ਵਿੱਚ ਲਵਾਂ।
ਪੱਟ ਤੋਂ ਭਾਵ ਕੱਪੜਾ ਮਹਾਰਾਜ ਜੀ ਨੇ ਬੁੱਕਲ ਮਾਰੀ ਸੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ, ਉਹਦੇ ਵਿੱਚੋਂ ਹੱਥ ਆਪਣੇ ਬਾਹਰ ਕੱਢੇ ਇਹਨਾਂ ਨੂੰ ਮੈਂ ਗਲ ਵਕੜੀ ਦੇ ਵਿੱਚ ਲਵਾਂ।
ਤੇ ਪਰ ਕੀ ਕੀਤਾ?
ਤੇ ਪਰ ਕੀ ਕੀਤਾ?
ਚਰਨ ਗਏ ਤਬ ਅਮਰ ਜੀ ਬੰਧਨ ਕੋ ਠਾਨੀ।
ਚਰਨ ਗਏ ਤਬ ਅਮਰ ਜੀ ਬੰਧਨ ਕੋ ਠਾਨੀ।
ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਚਰਨ ਪਕੜ ਲਏ।
ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਚਰਨ ਪਕੜ ਲਏ।
ਗਰ ਮਿਲਵੇ ਕੋ ਉਚਿਤ ਨਹੀਂ ਲੇਵੋ ਦਾਸ ਪਛਾਨੀ।
ਗਰ ਮਿਲਵੇ ਕੋ ਉਚਿਤ ਨਹੀਂ ਲੇਵੋ ਦਾਸ ਪਛਾਨੀ।
ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਗਲ ਮਿਲਣਾ ਮੇਰਾ ਉਚਿਤ ਨਹੀਂ ਮਹਾਰਾਜ, ਮੈਂ ਨਗੁਰਾ, ਮੈਂ ਤੇ ਗੁਰੂ ਵਾਲਾ ਹੋਣ ਦੇ ਵਾਸਤੇ ਆਇਆ, ਮੈਨੂੰ ਆਪਣਾ ਦਾਸ ਪਛਾਣੋ।
ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਗਲ ਮਿਲਣਾ ਮੇਰਾ ਉਚਿਤ ਨਹੀਂ ਮਹਾਰਾਜ, ਮੈਂ ਨਿਗੁਰਾ, ਮੈਂ ਤੇ ਗੁਰੂ ਵਾਲਾ ਹੋਣ ਦੇ ਵਾਸਤੇ ਆਇਆ, ਮੈਨੂੰ ਆਪਣਾ ਦਾਸ ਪਛਾਣੋ।
ਅੱਜ ਮਹਾਰਾਜ ਨੇ ਕਿਹਾ ਕਿ ਤੁਸੀਂ ਡਿੱਗੇ ਨਹੀਂ ਆ,
ਅੱਜ ਮਹਾਰਾਜ ਨੇ ਕਿਹਾ ਕਿ ਤੁਸੀਂ ਡਿੱਗੇ ਨਹੀਂ ਆ, ਤੁਸੀਂ ਗੁਰੂ ਨਾਨਕ ਦੇ ਦਰ ਤੇ ਪੂਰਨ ਤੌਰ ਤੇ ਪ੍ਰਵਾਨ ਹੋ ਗਏ ਜੇ।
ਤੁਸੀਂ ਗੁਰੂ ਨਾਨਕ ਦੇ ਦਰ ਤੇ ਪੂਰਨ ਤੌਰ ਤੇ ਪ੍ਰਵਾਨ ਹੋ ਗਏ ਜੇ। ਕੌਣ ਕਹਿੰਦਾ ਤੁਸੀਂ ਡਿੱਗੇ ਜੇ?
ਕੌਣ ਕਹਿੰਦਾ ਤੁਸੀਂ ਡਿੱਗੇ ਜੇ?
ਮਹਾਰਾਜ ਨੇ ਚੁੱਕ ਕੇ ਤੇ ਜਿੱਥੇ ਸੀਨੇ ਦੇ ਨਾਲ ਲਾ ਲਿਆ।
ਮਹਾਰਾਜ ਨੇ ਚੁੱਕ ਕੇ ਤੇ ਜਿੱਥੇ ਸੀਨੇ ਦੇ ਨਾਲ ਲਾ ਲਿਆ।
ਸਤਿਗੁਰੂ ਸੱਚੇ ਪਾਤਸ਼ਾਹ ਨਾਲੇ ਨੇਤਰਾਂ ਦੇ ਵਿੱਚ ਨੀਰ ਆ ਤੇ ਥੋੜਾ ਥੋੜਾ ਐਸੀ ਅਵਸਥਾ ਦੇ ਵਿੱਚ ਕਹਿ ਰਹੇ, ਮਹਾਰਾਜ ਜੇ ਮੈਨੂੰ ਕੁਝ ਕਹਿ ਦਿੰਦੇ ਤੇ ਕੋਈ ਗੱਲ ਨਹੀਂ ਸੀ, ਉਹਨਾਂ ਨੇ ਤੁਹਾਨੂੰ ਕਿਹਾ।
ਸਤਿਗੁਰੂ ਸੱਚੇ ਪਾਤਸ਼ਾਹ ਨਾਲੇ ਨੇਤਰਾਂ ਦੇ ਵਿੱਚ ਨੀਰ ਆ ਤੇ ਥੋੜਾ ਥੋੜਾ ਐਸੀ ਅਵਸਥਾ ਦੇ ਵਿੱਚ ਕਹਿ ਰਹੇ, ਮਹਾਰਾਜ ਜੇ ਮੈਨੂੰ ਕੁਝ ਕਹਿ ਦਿੰਦੇ ਤੇ ਕੋਈ ਗੱਲ ਨਹੀਂ ਸੀ, ਉਹਨਾਂ ਨੇ ਤੁਹਾਨੂੰ ਕਿਹਾ।
ਮਹਾਰਾਜ ਕਹਿੰਦੇ ਹੋਇਆ ਕੀ?
ਮਹਾਰਾਜ ਕਹਿੰਦੇ ਹੋਇਆ ਕਹਿੰਦੇ ਨਿਥਾਵਾਂ ਭਟਕਦਾ ਰਹਿੰਦਾ, ਥਾਂ ਵਾਲਾ ਨਹੀਂ।
ਕਹਿੰਦੇ ਨਿਥਾਵਾਂ ਆ, ਭਟਕਦਾ ਰਹਿੰਦਾ, ਥਾਂ ਵਾਲਾ ਨਹੀਂ। ਸੱਚੇ ਪਾਤਸ਼ਾਹ ਜਿਹੜੇ ਤੁਹਾਡੇ ਕੋਲ ਆਏ ਆ ਨਾ, ਇਹ ਝੱਲੀ ਹੋ ਗਈ ਇਸਤਰੀ, ਇਹ ਨਾ ਮੈਨੂੰ ਕਿਹਾ ਸੀ ਕਿ ਨਿਥਾਵਾਂ ਨਹੀਂ, ਮੈਂ ਤੇ ਕਿਹਾ ਕਮਲੀਏ ਹੁਣ ਮੈਂ ਥਾਂ ਵਾਲਾ ਆ, ਮੈਂ ਗੁਰੂ ਵਾਲਾ ਹੋ ਗਿਆ।
ਸੱਚੇ ਪਾਤਸ਼ਾਹ ਜਿਹੜੇ ਤੁਹਾਡੇ ਕੋਲ ਆਏ ਆ ਨਾ, ਇਹ ਝੱਲੀ ਹੋ ਗਈ ਇਸਤਰੀ, ਇਹ ਨਾ ਮੈਨੂੰ ਕਿਹਾ ਸੀ ਕਿ ਨਿਥਾਵਾਂ ਨਹੀਂ, ਮੈਂ ਤੇ ਕਿਹਾ ਕਮਲੀਏ ਹੁਣ ਮੈਂ ਥਾਂ ਵਾਲਾ ਆ, ਮੈਂ ਗੁਰੂ ਵਾਲਾ ਹੋ ਗਿਆ।
ਆਪਾਂ ਕਈ ਵਾਰੀ ਕਹਿ ਦਿੰਦੇ ਆ ਨਾ ਲੋਕ ਕਿ ਕੀ ਲੋੜ ਆ ਸਾਨੂੰ ਗੁਰੂ ਵਾਲਾ ਬਣਨ ਦੀ, ਭਾਵ ਅੰਮ੍ਰਿਤ ਛਕਣ ਦੀ, ਅਸੀਂ ਤੁਹਾਡੇ ਨਾਲੋਂ ਵੈਸੇ ਹੀ ਚੰਗੇ।
ਆਪਾਂ ਕਈ ਵਾਰੀ ਕਹਿ ਦਿੰਦੇ ਆ ਨਾ ਲੋਕ ਕਿ ਕੀ ਲੋੜ ਆ ਸਾਨੂੰ ਗੁਰੂ ਵਾਲਾ ਬਣਨ ਦੀ, ਭਾਵ ਅੰਮ੍ਰਿਤ ਛਕਣ ਦੀ, ਅਸੀਂ ਤੁਹਾਡੇ ਨਾਲੋਂ ਵੈਸੇ ਹੀ ਚੰਗੇ।
ਕਹਿੰਦੇ ਨੇ ਬਹੁਤ ਲੋਕ ਅੰਮ੍ਰਿਤ ਛਕੇ ਤੋਂ ਬਗੈਰ ਹੀ ਚੰਗੇ, ਪਰ ਮੋਹਰ ਲੱਗਣੀ ਆ।
ਕਹਿੰਦੇ ਨੇ ਬਹੁਤ ਲੋਕ ਅੰਮ੍ਰਿਤ ਛਕੇ ਤੋਂ ਬਗੈਰ ਹੀ ਚੰਗੇ, ਮੋਹਰ ਲੱਗਣੀ ਆ।
ਮਹਾਰਾਜ ਕਹਿੰਦੇ ਨਗੁਰੇ ਕਾ ਹੈ ਨਾਉ ਬੁਰਾ।
ਮਹਾਰਾਜ ਕਹਿੰਦੇ ਨਿਗੁਰੇ ਕਾ ਹੈ ਨਾਉ ਬੁਰਾ।
ਸੱਚੇ ਪਾਤਸ਼ਾਹ ਕਹਿੰਦੇ, ਕੌਣ ਕਹਿੰਦਾ ਹੈ ਕਿ ਤੁਸੀਂ ਡਿੱਗੇ ਹੋ, ਤੁਸੀਂ ਬਖਸ਼ਿਸ਼ਾਂ ਕਰਨ ਵਾਲੇ ਹੋ?
ਸੱਚੇ ਪਾਤਸ਼ਾਹ ਕਹਿੰਦੇ, ਕੌਣ ਕਹਿੰਦਾ ਹੈ ਕਿ ਤੁਸੀਂ ਡਿੱਗੇ ਹੋ, ਤੁਸੀਂ ਬਖਸ਼ਿਸ਼ਾਂ ਕਰਨ ਵਾਲੇ ਹੋ।
ਮਹਾਰਾਜ ਨੇ ਫਿਰ 12 ਬਖਸ਼ਿਸ਼ਾਂ ਕਰਕੇ ਨਿਵਾਜਿਆ।
ਮਹਾਰਾਜ ਨੇ ਫਿਰ 12 ਬਖਸ਼ਿਸ਼ਾਂ ਕਰਕੇ ਨਵਾਜਿਆ।
ਤੁਮ ਹੋ ਨਿਥਾਵੇਂ ਥਾਮ, ਤੁਮ ਹੋ ਨਿਮਾਨਨ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਧੀਰਿਆਂ ਦੀ ਧੇਰ, ਨਿਧਰਿਆਂ ਦੇ ਧਰ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ।
ਤੁਮ ਹੋ ਨਿਥਾਵੇਂ ਥਾਮ, ਤੁਮ ਹੋ ਨਿਮਾਨਨ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਧੀਰਿਆਂ ਦੀ ਢੇਰ, ਨਿਧਰਿਆਂ ਦੇ ਧਰ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪੱਤ।
ਮਹਾਰਾਜ ਕਹਿੰਦੇ, ਤੁਸੀਂ ਸਾਰਿਆਂ ਨੂੰ ਹੀ ਨਾਮ ਦਾਨ ਦੇ ਕੇ ਤੇ ਜੀ ਦਾਨ ਦੇਣ ਵਾਲੇ ਜੀ।
ਮਹਾਰਾਜ ਕਹਿੰਦੇ, ਤੁਸੀਂ ਸਾਰਿਆਂ ਨੂੰ ਹੀ ਨਾਮ ਦਾਨ ਦੇ ਕੇ ਤੇ ਜੀ ਦਾਨ ਦੇਣ ਵਾਲੇ ਜੀ।
ਭੰਨਣ ਘੜਨ ਸਮਰੱਥ ਸਭ ਜੀਵ ਕਾ ਜਿਸ ਪਰ ਹੱਥ।
ਭੰਨਣ ਘੜਨ ਸਮਰੱਥ ਸਭ ਜੀਵ ਕਾ ਜਿਸ ਪਰ ਹੱਥ।
ਤੇ ਭੱਟ ਸਾਹਿਬਾਨ ਕਹਿੰਦੇ ਫਿਰ ਮਹਾਰਾਜ ਦੇ ਬਾਬਤ, ਜਲ ਪਾ ਪਦਾਰਥ ਇਤੜੇ ਗੁਰ ਅਮਰਦਾਸ ਡਿਠੇ ਮਿਲੇ।
ਭੱਟ ਸਾਹਿਬਾਨ ਕਹਿੰਦੇ ਫਿਰ ਮਹਾਰਾਜ ਦੇ ਬਾਬਤ, ਜਲ ਪਾ ਪਦਾਰਥ ਇਤੜੇ ਗੁਰ ਅਮਰਦਾਸ ਡਿਠੇ ਮਿਲੇ।
ਜਿੰਨੇ ਵੀ ਪਦਾਰਥ ਆ ਉਹ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਡਿਠਿਆਂ, ਉਹਨਾਂ ਦੇ ਦਰਸ਼ਨ ਕੀਤਿਆਂ ਮਿਲ ਜਾਂਦੇ।
ਜਿੰਨੇ ਵੀ ਪਦਾਰਥ ਆ ਉਹ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਡਿਠਿਆ, ਉਹਨਾਂ ਦੇ ਦਰਸ਼ਨ ਕੀਤਿਆਂ ਮਿਲ ਜਾਂਦੇ।
ਉਹ ਕਿਹੜੇ?
ਉਹ ਕਿਹੜੇ?
ਕੱਲੀ ਕਹਿਣ ਦੀ ਗੱਲ ਨਹੀਂ।
ਕੱਲੀ ਕਹਿਣ ਦੀ ਗੱਲ ਨਹੀਂ।
ਕਹਿੰਦੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਪਰਮੇਸ਼ਰ ਨੂੰ ਇੱਕ ਮਿੱਕ ਕਰਕੇ ਜਾਣਿਆ, ਸਾਰੇ ਸੰਸਾਰ ਦੇ ਅੰਦਰ ਚਾਹੇ ਕੋਈ ਵੱਡਾ ਛੋਟਾ, ਬੋਲਣਾ, ਮਿਲਣਾ, ਵਰਤਣਾ, ਜੋ ਵੀ, ਤੈਂ ਪੜਿਓ ਇੱਕ, ਮੰਨਿਓ ਇੱਕ,
ਕਹਿੰਦੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਪਰਮੇਸ਼ਰ ਨੂੰ ਇੱਕ ਮਿੱਕ ਕਰਕੇ ਜਾਣਿਆ, ਸਾਰੇ ਸੰਸਾਰ ਦੇ ਅੰਦਰ ਚਾਹੇ ਕੋਈ ਵੱਡਾ ਛੋਟਾ, ਬੋਲਣਾ, ਮਿਲਣਾ, ਵਰਤਣਾ, ਜੋ ਵੀ ਤੈਂ ਪੜਿਓ ਇੱਕ, ਮੰਨਿਓ ਇੱਕ,
ਇੱਕ ਹੀ ਕਰਕੇ ਪੜਿਆ, ਇੱਕ ਹੀ ਕਰਕੇ ਮੰਨਿਆ।
ਇੱਕ ਹੀ ਕਰਕੇ ਪੜਿਆ, ਇੱਕ ਹੀ ਕਰਕੇ ਮੰਨਿਆ।
ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਵੀ ਲਿਖਿਆ ਆ, 30 ਏਕ ਅਰ ਪੰਚ ਸਿੱਧ 35 ਨਾ ਖੀਣ।
ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਵੀ ਲਿਖਿਆ ਆ, 30 ਏਕ ਅਰ ਪੰਜ ਸਿੱਧ 35 ਨਾ ਖੀਣ।
30 ਦਿਨ ਹੁੰਦੇ ਆ ਮਹੀਨੇ ਦੇ, ਸਾਰਿਆਂ ਨੂੰ ਸਮਾਨ ਇੱਕ ਕਰਕੇ ਪਰਮੇਸ਼ਰ ਨੂੰ ਹਰੇਕ ਦਿਨ ਜਾਣਿਆ।
30 ਦਿਨ ਹੁੰਦੇ ਆ ਮਹੀਨੇ ਦੇ, ਸਾਰਿਆਂ ਨੂੰ ਸਮਾਨ ਇੱਕ ਕਰਕੇ ਪਰਮੇਸ਼ਰ ਨੂੰ ਹਰੇਕ ਦਿਨ ਜਾਣਿਆ।
ਤੇ ਪੰਜ ਜਿਨ੍ਹਾਂ ਦਾ ਕਰਕੇ ਆਮ ਮਨੁੱਖ ਮਸ਼ਹੂਰ ਵੀ ਹੋ ਜਾਂਦਾ, ਤੇ ਜਿਹੜੇ ਸਾਡੇ ਸਰੀਰ ਦੇ ਵਿੱਚ ਜਿਹੜੀਆਂ ਚੀਜ਼ਾਂ ਵਸਦੀਆਂ ਉਹ ਲਗਾਤਾਰ ਕੰਟੀਨਿਊ ਚੱਲਦੀਆਂ ਉਹ।
ਪੰਜ ਜਿਨ੍ਹਾਂ ਦਾ ਕਰਕੇ ਆਮ ਮਨੁੱਖ ਮਸ਼ਹੂਰ ਵੀ ਹੋ ਜਾਂਦਾ, ਤੇ ਜਿਹੜੇ ਸਾਡੇ ਸਰੀਰ ਦੇ ਵਿੱਚ ਜਿਹੜੀਆਂ ਚੀਜ਼ਾਂ ਵਸਦੀਆਂ ਉਹ ਲਗਾਤਾਰ ਕੰਟੀਨਿਊ ਚੱਲਦੀਆਂ ਉਹ।
ਮਹਾਰਾਜ ਕਹਿੰਦੇ ਆ ਕਿ ਗੁਰੂ ਅਮਰਦਾਸ ਜੀ ਨੇ ਇਹ ਚੀਜ਼ਾਂ ਆ ਨਾ ਜਿਹੜੀਆਂ, ਇਹ ਸਾਰੀਆਂ ਦੀਆਂ ਸਾਰੀਆਂ ਨੂੰ ਪਰਮੇਸ਼ਰ ਨੂੰ ਸਦਾ ਸਮਾਨ ਸਾਲ ਭਰ ਮਹੀਨਾ ਭਰ ਇੱਕ ਕਰਕੇ ਜਾਣਿਆ।
ਮਹਾਰਾਜ ਕਹਿੰਦੇ ਆ ਕਿ ਗੁਰੂ ਅਮਰਦਾਸ ਜੀ ਨੇ ਇਹ ਚੀਜ਼ਾਂ ਆ ਨਾ ਜਿਹੜੀਆਂ, ਇਹ ਸਾਰੀਆਂ ਦੀਆਂ ਸਾਰੀਆਂ ਨੂੰ ਪਰਮੇਸ਼ਰ ਨੂੰ ਸਦਾ ਸਮਾਨ ਸਾਲ ਭਰ ਮਹੀਨਾ ਭਰ ਇੱਕ ਕਰਕੇ ਜਾਣਿਆ।
ਤੇ ਉਹਨਾਂ ਦੇ ਦਰਸ਼ਨ ਕਰਨ ਦੇ ਨਾਲ ਇਤਿਹਾਸ ਜਦੋਂ ਲਿਖਦੇ ਆ ਗੁਰੂ ਸਵਾਰੇ, ਤੇ ਉਹ
ਤੇ ਉਹਨਾਂ ਦੇ ਦਰਸ਼ਨ ਕਰਨ ਦੇ ਨਾਲ ਇਤਿਹਾਸ ਜਦੋਂ ਲਿਖਦੇ ਆ ਗੁਰੂ ਸਵਾਰੇ, ਤੇ ਉਹ ਕਹਿੰਦੇ ਆ,
ਕਹਿੰਦੇ ਮਹਾਰਾਜ ਜਿੱਧਰ ਦੀ ਲੰਘ ਵੀ ਜਾਂਦੇ ਸੀ ਨਾ,
ਮਹਾਰਾਜ ਜਿੱਧਰ ਦੀ ਲੰਘ ਵੀ ਜਾਂਦੇ ਸੀ ਨਾ,
ਜਿੱਧਰ ਦੀ ਲੰਘ ਜਾਂਦੇ ਸੀ ਇੰਨਾ ਹੀ ਭਲੇ ਦਾ ਕਾਰਜ ਕਰਦੇ, ਜੇ ਕਿਸੇ ਦੇ ਹੱਡੀ ਨੂੰ ਮੰਨ ਲਓ ਪੈਰ ਵੀ ਲੱਗ ਗਿਆ ਨਾ, ਕੋਈ ਰੁਲਦੀ ਫਿਰਦੀ ਆ, ਤੇ ਉਹਦਾ ਵੀ ਭਲਾ ਹੋ ਜਾਂਦਾ ਸੀ,
ਜਿੱਧਰ ਦੀ ਲੰਘ ਜਾਂਦੇ ਸੀ, ਇੰਨਾ ਹੀ ਭਲੇ ਦਾ ਕਾਰਜ ਕਰਦੇ, ਜੇ ਕਿਸੇ ਦੇ ਹੱਡੀ ਨੂੰ ਮੰਨ ਲਓ ਪੈਰ ਵੀ ਲੱਗ ਗਿਆ ਨਾ, ਕੋਈ ਰੁਲਦੀ ਫਿਰਦੀ ਆ, ਉਹਦਾ ਵੀ ਭਲਾ ਹੋ ਜਾਂਦਾ ਸੀ,
ਉਹਨੂੰ ਵੀ ਪਰਲੋਕ ਦੇ ਵਿੱਚ ਫਿਰ ਜਗ੍ਹਾ ਮਿਲ ਜਾਂਦੀ।
ਉਹਨੂੰ ਵੀ ਪਰਲੋਕ ਦੇ ਵਿੱਚ ਫਿਰ ਜਗ੍ਹਾ ਮਿਲ ਜਾਂਦੀ।
ਗੁਰ ਅਮਰਦਾਸ ਪਰਸੀਏ ਪੋਹਮ ਪਾਤਕ ਬਿਨਾਸੈ।
ਗੁਰ ਅਮਰਦਾਸ ਪਰਸੀਏ ਪੋਹਮ ਪਾਤਕ ਬਿਨਾਸੈ।
ਧਰਤੀ ਦੇ ਜਿਹੜੇ ਪਾਪ ਆ, ਜਿਹੜੇ ਦੋਸ਼ ਆ, ਗੁਰੂ ਅਮਰਦਾਸ ਮਹਾਰਾਜ ਜੀ ਦੀ ਚਰਨ ਛੋਹ ਦੇ ਨਾਲ ਕਹਿੰਦੇ ਉਹ ਸਾਰੇ ਦੂਰ ਹੋ ਗਏ।
ਧਰਤੀ ਦੇ ਜਿਹੜੇ ਪਾਪ ਆ, ਜਿਹੜੇ ਦੋਸ਼ ਆ, ਗੁਰੂ ਅਮਰਦਾਸ ਮਹਾਰਾਜ ਜੀ ਦੀ ਚਰਨ ਛੋਹ ਦੇ ਨਾਲ ਕਹਿੰਦੇ ਉਹ ਸਾਰੇ ਦੂਰ ਹੋ ਗਏ।
ਗੁਰ ਅਮਰਦਾਸ ਪਰਸੀਏ ਸਿੱਧ ਸਾਧਕ ਅਸਾਸੈ।
ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਅਸਾਸੈ।
ਉਹਨਾਂ ਦੀ ਛੋਹ ਨੂੰ, ਦਰਸ਼ਨਾਂ ਨੂੰ, ਪਰਸਨ ਨੂੰ ਜਿਹੜੇ ਸਿੱਧ ਆ, ਮੁਨੀ ਜਨ ਉਹ ਵੀ ਲੋਚਦੇ ਆ
ਉਹਨਾਂ ਦੀ ਛੋਹ ਨੂੰ, ਦਰਸ਼ਨਾਂ ਨੂੰ, ਪਰਸਨ ਨੂੰ ਜਿਹੜੇ ਸਿੱਧ ਆ, ਮੁਨੀ ਜਨ ਉਹ ਵੀ ਲੋਚਦੇ
ਕਿ ਸਾਨੂੰ ਇਹਨਾਂ ਦੀ ਚਰਨ ਛੋਹ ਪ੍ਰਾਪਤ ਹੋ ਜੇ।
ਕਿ ਸਾਨੂੰ ਇਹਨਾਂ ਦੀ ਚਰਨ ਛੋਹ ਪ੍ਰਾਪਤ ਹੋ ਜੇ।
ਗੁਰ ਅਮਰਦਾਸ ਪਰਸੀਏ ਧਿਆਨ ਲਹੀਏ ਪਉ ਮੁੱਕੈ।
ਗੁਰ ਅਮਰਦਾਸ ਪਰਸੀਐ ਧਿਆਨ ਲਹੀਏ ਪਉ ਮੁਕੈ।
ਕਹਿੰਦੇ ਗੁਰੂ ਅਮਰਦਾਸ ਨੂੰ ਪਰਸਨ ਦੇ ਨਾਲ ਧਿਆਨ ਦੇ ਵਿੱਚ ਜੁੜ ਕੇ ਬੰਦਾ, ਤੇ ਪਉ ਕਹਿੰਦੇ ਆ ਪੰਧ ਨੂੰ, ਰਸਤੇ ਨੂੰ, ਪੈਂਡੇ ਨੂੰ।
ਕਹਿੰਦੇ ਗੁਰੂ ਅਮਰਦਾਸ ਨੂੰ ਪਰਸਨ ਦੇ ਨਾਲ ਧਿਆਨ ਦੇ ਵਿੱਚ ਜੁੜ ਕੇ ਬੰਦਾ, ਤੇ ਪਉ ਕਹਿੰਦੇ ਆ ਪੰਧ ਨੂੰ, ਰਸਤੇ ਨੂੰ, ਪੈਂਡੇ ਨੂੰ।
ਇਹ ਪੰਧ ਉਹ ਆ ਜਿਹੜਾ ਜਨਮ ਤੇ ਮਰਨ ਦੇ ਗੇੜ ਵਾਲਾ ਬੜਾ ਲੰਮਾ ਪੰਧ ਸਫ਼ਰ ਆ ਜਿਹੜਾ, ਜਿਹਨੂੰ ਮਹਾਰਾਜ ਕਹਿੰਦੇ ਆ ਜੰਮ ਜੰਮ ਮਰੇ ਮਰੇ ਫੇਰ ਜਮੇ, ਬਹੁਤ ਸਜਾਏ ਪਿਆ ਦੇਸ ਲੰਮੇ।
ਇਹ ਪੰਧ ਉਹ ਆ ਜਿਹੜਾ ਜਨਮ ਤੇ ਮਰਨ ਦੇ ਗੇੜ ਵਾਲਾ ਬੜਾ ਲੰਮਾ ਪੰਧ ਸਫ਼ਰ ਆ ਜਿਹੜਾ, ਜਿਹਨੂੰ ਮਹਾਰਾਜ ਕਹਿੰਦੇ ਆ ਜੰਮ ਜੰਮ ਮਰੇ ਮਰੇ ਫੇਰ ਜੰਮੇ, ਬਹੁਤ ਸਜਾਏ ਪਿਆ ਦੇਸ ਲੰਮੇ।
ਕਹਿੰਦੇ ਉਹ ਪਉ ਪੰਧ ਆ ਜਿਹੜਾ ਮੁੱਕ ਜਾਂਦਾ ਆ ਕਦੋਂ?
ਕਹਿੰਦੇ ਉਹ ਪਉ ਪੰਧ ਆ ਜਿਹੜਾ ਮੁੱਕ ਜਾਂਦਾ ਆ ਕਦੋਂ?
ਜਦੋਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਮਿਲੀ।
ਜਦੋਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਮਿਲੀ।
ਗੁਰ ਅਮਰਦਾਸ ਪਰਸੀਏ ਧਿਆਨ ਲਹੀਏ ਪਉ ਮੁੱਕੈ।
ਗੁਰ ਅਮਰਦਾਸ ਪਰਸੀਐ ਧਿਆਨ ਲਹੀਏ ਪਉ ਮੁਕੈ।
ਗੁਰ ਅਮਰਦਾਸ ਪਰਸੀਏ ਅਭਉ ਲੱਭੈ ਗਉ ਚੁੱਕੈ।
ਗੁਰ ਅਮਰਦਾਸ ਪਰਸੀਏ ਅਭਉ ਲੱਭੈ ਗਉ ਚੁਕੈ।
ਅਭਉ ਕਹਿੰਦੇ ਲੱਭਦਾ ਆ।
ਅਭਉ ਕਹਿੰਦੇ ਲੱਭਦਾ ਆ।
ਅਭਉ ਕੀ ਹੈ?
ਅਭਉ ਕੀ ਹੈ?
ਭੈ ਤੋਂ ਰਹਿਤ ਹੋ ਜਾਂਦਾ ਬੰਦਾ।
ਭੈ ਤੋਂ ਰਹਿਤ ਹੋ ਜਾਂਦਾ ਬੰਦਾ।
ਗਉ ਕੀ ਹੈ?
ਗਉ ਕੀ ਹੈ?
ਗਵਨ, ਆਵਾ ਗਵਨ, ਆਵਾ ਗਉ ਦਾ ਗੇੜ ਜਿਹਦੇ ਵਿੱਚ ਬੰਦਾ ਪੈ ਜਾਂਦਾ, ਆਵਾ ਗਉਣ ਉਹ ਵੀ ਖਤਮ ਹੋ ਜਾਂਦਾ।
ਗਵਨ, ਆਵਾ ਗਵਨ, ਆਵਾ ਗਉ ਦਾ ਗੇੜ ਜਿਹਦੇ ਵਿੱਚ ਬੰਦਾ ਪੈ ਜਾਂਦਾ, ਆਵਾ ਗਉਣ ਉਹ ਵੀ ਖਤਮ ਹੋ ਜਾਂਦਾ।
ਅਭਉ ਲੱਭੈ ਗਉ ਚੁੱਕੈ।
ਅਭਉ ਲੱਭੈ ਗਉ ਚੁਕੈ।
ਕਹਿੰਦੇ ਇੱਕ ਬਿਨ ਦੁੱਗਣ ਜੋ ਸੁਮੰਤਰ ਮਨ ਮੈਂ ਕਹੈ।
ਕਹਿੰਦੇ ਇੱਕ ਬਿਨ ਦੁੱਗਣ ਜੋ ਸੁਮੰਤਰ ਮਨ ਮੈਂ ਕਹੈ।
ਕਹਿੰਦੇ ਇੱਕ ਬਿਨ ਨੂੰ ਕਿਹਾ ਹੈ, ਬੀਨ ਨੂੰ ਭਾਵ ਖੋਜਣਾ।
ਕਹਿੰਦੇ ਇੱਕ ਬਿਨ ਨੂੰ ਕਿਹਾ ਹੈ, ਬੀਨ ਨੂੰ ਭਾਵ ਖੋਜਣਾ, ਇੱਥੇ ਬਿਨ ਨੂੰ ਉੱਤੇ ਨੰਨੇ ਨੂੰ ਵੀ ਸਿਹਾਰੀ ਆ, ਬੱਬੇ ਦੇ ਉੱਪਰ ਟਿੱਪੀ ਆ।
ਇੱਥੇ ਬਿਨ ਨੂੰ ਉੱਤੇ ਨੰਨੇ ਨੂੰ ਵੀ ਸਿਹਾਰੀ ਆ, ਬੱਬੇ ਦੇ ਉੱਪਰ ਟਿੱਪੀ ਆ। ਇੱਕ ਬਿਨ ਦੁੱਗਣ ਜੋ ਤਉ ਰਹੈ ਤਾਂ ਸੁਮੰਤਰ ਮਨ ਮੈਂ ਲਹੈ।
ਇੱਕ ਬਿਨ ਦੁੱਗਣ ਜੋ ਤਉ ਰਹੈ ਤਾਂ ਸੁਮੰਤਰ ਮਨ ਮੈਂ ਲਹੈ।
ਕਹਿੰਦੇ ਬੀਨ ਕੇ ਖੋਜ ਕੇ ਜਿਹਨੇ ਪਰਮੇਸ਼ਰ ਦੇ ਨਾਮ ਨੂੰ ਖੋਜ ਲਿਆ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਮਿਲ ਗਿਆ।
ਕਹਿੰਦੇ ਬੀਨ ਕੇ ਖੋਜ ਕੇ ਜਿਹਨੇ ਪਰਮੇਸ਼ਰ ਦੇ ਨਾਮ ਨੂੰ ਖੋਜ ਲਿਆ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਮਿਲ ਗਿਆ।
ਫਿਰ ਅੱਗੇ ਜਾ ਕੇ ਕਹਿੰਦੇ ਆ ਜਲ ਭਾ ਪਦਾਰਥ ਇਤੜੇ ਗੁਰ ਅਮਰਦਾਸ ਡਿਠੇ ਮਿਲੇ।
ਫਿਰ ਅੱਗੇ ਜਾ ਕੇ ਕਹਿੰਦੇ ਆ ਜਲ ਭਾ ਪਦਾਰਥ ਇਤੜੇ ਗੁਰ ਅਮਰਦਾਸ ਡਿਠੇ ਮਿਲੇ।
ਇਹ ਜਿਹੜੇ ਪਦਾਰਥ ਆ ਨਾ ਸਾਰੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਡਿਠਿਆਂ, ਉਹਨਾਂ ਦੇ ਦਰਸ਼ਨ ਕੀਤਿਆਂ ਮਿਲ ਜਾਂਦੇ ਆ।
ਇਹ ਜਿਹੜੇ ਪਦਾਰਥ ਆ ਨਾ ਸਾਰੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਡਿਠਿਆ, ਉਹਨਾਂ ਦੇ ਦਰਸ਼ਨ ਕੀਤਿਆਂ ਮਿਲ ਜਾਂਦੇ ਆ।
ਤੇ ਜਿਨ੍ਹਾਂ ਨੇ ਮਹਾਰਾਜ ਦੇ ਨਾਲ ਸੰਗ ਕੀਤਾ ਹੋਵੇਗਾ, ਕੈਸੀ ਘੜੀ ਹੋਵੇਗੀ ਉਹ, ਕਿਉਂਕਿ ਅੱਜ ਉਹਨਾਂ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਤੇ ਹੈ ਹੀ ਆ।
ਤੇ ਜਿਨ੍ਹਾਂ ਨੇ ਮਹਾਰਾਜ ਦੇ ਨਾਲ ਸੰਗ ਕੀਤਾ ਹੋਵੇਗਾ, ਕੈਸੀ ਘੜੀ ਹੋਵੇਗੀ ਉਹ, ਕਿਉਂਕਿ ਅੱਜ ਉਹਨਾਂ ਦਾ ਪਾਵਨ ਪ੍ਰਕਾਸ਼ ਦਿਹਾੜਾ ਤੇ ਹੈ ਹੀ ਆ।
ਤੇ ਮਾਲਕ ਨੇ ਗੁਰਬਾਣੀ ਦੇ ਵਿੱਚੋਂ ਸਾਨੂੰ ਜਿੱਥੇ ਸਮਝਾਉਣ ਦਾ ਯਤਨ ਕੀਤਾ, ਆਪਾਂ ਰੋਜ਼ ਆਨੰਦ ਸਾਹਿਬ ਜੀ ਦਾ ਜਾਪ ਪੜ੍ਹਦੇ ਹਾਂ, ਮਾਲਕ ਦੀ ਦੇਣ ਆ।
ਤੇ ਮਾਲਕ ਨੇ ਗੁਰਬਾਣੀ ਦੇ ਵਿੱਚੋਂ ਸਾਨੂੰ ਜਿੱਥੇ ਸਮਝਾਉਣ ਦਾ ਯਤਨ ਕੀਤਾ, ਆਪਾਂ ਰੋਜ਼ ਆਨੰਦ ਸਾਹਿਬ ਜੀ ਦਾ ਜਾਪ ਪੜ੍ਹਦੇ ਹਾਂ, ਮਾਲਕ ਦੀ ਦੇਣ ਆ।
ਖੁਸ਼ੀ ਦਾ ਸਮਾਂ ਹੋਵੇ, ਗਮੀ ਦਾ ਸਮਾਂ ਹੋਵੇ, ਤੇ ਉਹਦੇ ਵਿੱਚ ਮਾਲਕ ਰੋਜ਼ ਹੀ ਸਾਨੂੰ ਕਹਿੰਦੇ ਆ ਕਿ ਇਹ ਜਿਹੜਾ ਸਰੀਰ ਹੈ
ਖੁਸ਼ੀ ਦਾ ਸਮਾਂ ਹੋਵੇ, ਗਮੀ ਦਾ ਸਮਾਂ ਹੋਵੇ, ਤੇ ਉਹਦੇ ਵਿੱਚ ਮਾਲਕ ਰੋਜ਼ ਹੀ ਸਾਨੂੰ ਕਹਿੰਦੇ ਆ ਕਿ ਇਹ ਜਿਹੜਾ ਸਰੀਰ ਹੈ
ਇਹ ਕਿਸ ਵਾਸਤੇ ਸੰਸਾਰ ਤੇ ਆਇਆ, ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ।
ਇਹ ਕਿਸ ਵਾਸਤੇ ਸੰਸਾਰ ਤੇ ਆਇਆ, ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ।
ਕਿਹੜੇ ਕਿਹੜੇ ਕਰਮ ਅਸੀਂ ਕਮਾ ਰਹੇ ਹਾਂ, ਮਹਾਰਾਜ ਨੇ ਕੀ ਕਿਹਾ ਕਿ ਜਿਹੜੇ ਸਾਨੂੰ ਨੇਤਰ ਮਿਲੇ ਆ, ਕੰਨ ਮਿਲੇ ਆ, ਰਸਨਾ ਮਿਲੀ ਆ, ਨਾਸਿਕਾ ਮਿਲੀ ਆ, ਇਹ ਹੱਥ ਮਿਲੇ ਆ, ਪੈਰ ਮਿਲੇ, ਕਿਸ ਵਾਸਤੇ ਮਿਲੇ?
ਕਿਹੜੇ ਕਿਹੜੇ ਕਰਮ ਅਸੀਂ ਕਮਾ ਰਹੇ ਹਾਂ, ਮਹਾਰਾਜ ਨੇ ਕੀ ਕਿਹਾ ਕਿ ਜਿਹੜੇ ਸਾਨੂੰ ਨੇਤਰ ਮਿਲੇ ਆ, ਕੰਨ ਮਿਲੇ ਆ, ਰਸਨਾ ਮਿਲੀ ਆ, ਨਾਸਿਕਾ ਮਿਲੀ, ਇਹ ਹੱਥ ਮਿਲੇ ਆ, ਪੈਰ ਮਿਲੇ, ਕਿਸ ਵਾਸਤੇ ਮਿਲੇ?
ਮਹਾਰਾਜ ਕਹਿੰਦੇ ਭਲੇ ਦੇ ਕਾਰਜ ਕਰ, ਆਪਣੇ ਜੀਵਨ ਨੂੰ ਸਫਲਾ ਬਣਾ ਲਾ।
ਮਹਾਰਾਜ ਕਹਿੰਦੇ ਭਲੇ ਦੇ ਕਾਰਜ ਕਰ, ਆਪਣੇ ਜੀਵਨ ਨੂੰ ਸਫਲਾ ਬਣਾ ਲਾ।
ਜਦੋਂ ਸਫਲਾ ਬਣਾ ਲਵਾਂਗੇ ਫਿਰ ਸਮਝ ਲਵਾਂਗੇ ਕਿ ਅਸੀਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੀ ਦੱਸੀ ਸਿੱਖਿਆ ਤੇ ਚੱਲ ਰਹੇ।
ਜਦੋਂ ਸਫਲਾ ਬਣਾ ਲਵਾਂਗੇ, ਫਿਰ ਸਮਝ ਲਵਾਂਗੇ ਕਿ ਅਸੀਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੀ ਦੱਸੀ ਸਿੱਖਿਆ ਤੇ ਚੱਲ ਰਹੇ।
ਉਹਨਾਂ ਦੇ ਜੀਵਨ ਦੇ ਵਿੱਚੋਂ ਸਾਂਝ ਪਾਵਾਂਗੇ ਮਾਲਕ ਦੇ ਬਚਨ ਪੂਰਨ ਕਿਵੇਂ ਹੁੰਦੇ।
ਉਹਨਾਂ ਦੇ ਜੀਵਨ ਦੇ ਵਿੱਚੋਂ ਸਾਂਝ ਪਾਵਾਂਗੇ ਮਾਲਕ ਦੇ ਬਚਨ ਪੂਰਨ ਕਿਵੇਂ ਹੁੰਦੇ।
ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬਿਰਾਜਮਾਨ।
ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬਿਰਾਜਮਾਨ।
ਪਿੱਛੇ ਇਤਿਹਾਸ ਲੰਘ ਕੇ ਗਿਆ, ਆਪਾਂ ਰੋਜ਼ ਸਰਵਣ ਕਰਦੇ।
ਪਿੱਛੇ ਇਤਿਹਾਸ ਲੰਘ ਕੇ ਗਿਆ, ਆਪਾਂ ਰੋਜ਼ ਸਰਵਣ ਕਰਦੇ।
ਜਦੋਂ ਹਰੀਪੁਰ ਦਾ ਰਾਜਾ ਆਪਣੀਆਂ ਰਾਣੀਆਂ ਦੇ ਸਮੇਤ ਆਉਂਦਾ,
ਜਦੋਂ ਹਰੀਪੁਰ ਦਾ ਰਾਜਾ ਆਪਣੀਆਂ ਰਾਣੀਆਂ ਦੇ ਸਮੇਤ ਆਉਂਦਾ,
ਰਾਣੀਆਂ ਦੇ ਸਮੇਤ ਆਉਂਦਾ ਤੇ ਆ ਕਰਕੇ ਦਰਸ਼ਨ ਕਰਦਾ, ਤੇ ਇੱਕ ਰਾਣੀ ਨੇ ਘੁੰਡ ਬੜਾ ਲੰਮਾ ਕੱਢਿਆ।
ਰਾਣੀਆਂ ਦੇ ਸਮੇਤ ਆਉਂਦਾ ਤੇ ਆ ਕਰਕੇ ਦਰਸ਼ਨ ਕਰਦਾ, ਤੇ ਇੱਕ ਰਾਣੀ ਨੇ ਘੁੰਡ ਬੜਾ ਲੰਮਾ ਕੱਢਿਆ।
ਇਹ ਪ੍ਰਥਾ ਮਹਾਰਾਜ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਖਤਮ ਕੀਤੀ ਕਿ ਕੋਈ ਧੀ, ਬੱਚੀ, ਮਾਂ, ਭੈਣ ਆਵੇ, ਉਹਨੇ ਸਿਰ ਕੱਜਿਆ ਹੋਵੇ ਤੇ ਪਰ ਘੁੰਡ ਨਾ ਕੱਢਿਆ ਹੋਵੇ।
ਇਹ ਪ੍ਰਥਾ ਮਹਾਰਾਜ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਖਤਮ ਕੀਤੀ ਕਿ ਕੋਈ ਧੀ, ਬੱਚੀ, ਮਾਂ, ਭੈਣ ਆਵੇ, ਉਹਨੇ ਸਿਰ ਕੱਜਿਆ ਹੋਵੇ ਤੇ ਪਰ ਘੁੰਡ ਨਾ ਕੱਢਿਆ ਹੋਵੇ।
ਤੇ ਮਹਾਰਾਜ ਨੇ ਸੁਭਾਵਿਕ ਹੀ ਕਹਿ ਦਿੱਤਾ, ਕਹਿੰਦੇ ਇਹ ਧੀ, ਇਹ ਝੱਲੀ ਕੌਣ ਆ ਜਿਹੜੀ ਆਪਣੇ ਪਿਤਾ ਦੇ ਸਾਹਮਣੇ ਘੁੰਡ ਕੱਢ ਕੇ ਆਈ?
ਮਹਾਰਾਜ ਨੇ ਸੁਭਾਵਿਕ ਹੀ ਕਹਿ ਦਿੱਤਾ, ਕਹਿੰਦੇ ਇਹ ਧੀ, ਇਹ ਝੱਲੀ ਕੌਣ ਆ ਜਿਹੜੀ ਆਪਣੇ ਪਿਤਾ ਦੇ ਸਾਹਮਣੇ ਘੁੰਡ ਕੱਢ ਕੇ ਆਈ?
ਤੇ ਉਹਦੀ ਬੁੱਧੀ ਫਿਰ ਗਈ ਸੀ ਉਹ ਰਾਜੇ ਦੀ ਰਾਣੀ ਦੀ।
ਤੇ ਉਹਦੀ ਬੁੱਧੀ ਫਿਰ ਗਈ ਸੀ ਉਹ ਰਾਜੇ ਦੀ ਰਾਣੀ ਦੀ।
ਉਸ ਸਮੇਂ ਉਹ ਜੰਗਲ ਵਾਲੇ ਪਾਸੇ ਨੂੰ ਭੱਜ ਗਈ,
ਉਸ ਸਮੇਂ ਉਹ ਜੰਗਲ ਵਾਲੇ ਪਾਸੇ ਨੂੰ ਭੱਜ ਗਈ,
ਜੰਗਲ ਵਾਲੇ ਪਾਸੇ ਨੂੰ ਭੱਜ ਗਈ, ਝੱਲੀ ਹੋ ਗਈ।
ਜੰਗਲ ਵਾਲੇ ਪਾਸੇ ਨੂੰ ਭੱਜ ਗਈ, ਝੱਲੀ ਹੋ ਗਈ।
ਮਹਾਰਾਜ ਦਾ ਇੱਕ ਸਿੱਖ ਹੋਇਆ, ਨਾਮ ਵੈਸੇ ਉਹਨਾਂ ਦਾ ਹੋਰ ਸੀ ਤੇ ਉਹ ਮਸ਼ਹੂਰ ਇਸ ਤਰ੍ਹਾਂ ਹੋ ਗਿਆ ਸੱਚਣ ਸੱਚ।
ਮਹਾਰਾਜ ਦਾ ਇੱਕ ਸਿੱਖ ਹੋਇਆ, ਨਾਮ ਵੈਸੇ ਉਹਨਾਂ ਦਾ ਹੋਰ ਸੀ ਤੇ ਉਹ ਮਸ਼ਹੂਰ ਇਸ ਤਰ੍ਹਾਂ ਹੋ ਗਿਆ ਸੱਚਣ ਸੱਚ, ਉਹ ਸਦੈਵ ਹੀ ਮੁਖ ਤੋਂ ਕਹਿੰਦੇ ਸੱਚਣ ਸੱਚ।
ਉਹ ਸਦੈਵ ਹੀ ਮੁੱਖ ਤੋਂ ਕਹਿੰਦੇ ਸੱਚਣ ਸੱਚ, ਬਚਨ ਉਹਨਾਂ ਨੇ ਕਰਦੇ ਰਹਿਣਾ ਸੱਚਣ ਸੱਚ, ਸੱਚਣ ਸੱਚ, ਉਹਨਾਂ ਦਾ ਨਾਮ ਹੀ ਪੈ ਗਿਆ ਭਾਈ ਸੱਚਣ ਸੱਚ।
ਬਚਨ ਉਹਨਾਂ ਨੇ ਕਰਦੇ ਰਹਿਣਾ ਸੱਚਣ ਸੱਚ, ਸੱਚਣ ਸੱਚ। ਉਹਨਾਂ ਦਾ ਨਾਮ ਹੀ ਪੈ ਗਿਆ ਭਾਈ ਸੱਚਣ ਸੱਚ।
ਸੇਵਾ ਕਰਦੇ ਲੰਗਰ ਦੇ ਵਿੱਚ ਲੱਕੜਾਂ ਲਿਆਉਂਦੇ ਜੰਗਲ ਦੇ ਵਿੱਚੋਂ।
ਸੇਵਾ ਕਰਦੇ ਲੰਗਰ ਦੇ ਵਿੱਚ ਲੱਕੜਾਂ ਲਿਆਉਂਦੇ ਜੰਗਲ ਦੇ ਵਿੱਚੋਂ।
ਲੱਕੜਾਂ ਲੈਣ ਗਏ ਇੱਕ ਦਿਨ ਤੇ ਉਹਨੇ ਬੜਾ ਡਰਾਵਣਾ ਰੂਪ ਧਾਰਨ ਕੀਤਾ।
ਲੱਕੜਾਂ ਲੈਣ ਗਏ ਇੱਕ ਦਿਨ ਤੇ ਉਹਨੇ ਬੜਾ ਡਰਾਵਣਾ ਰੂਪ ਧਾਰਨ ਕੀਤਾ।
ਉਸੇ ਇਸਤਰੀ ਨੇ ਵੱਡੇ ਵੱਡੇ ਨਹੁੰ ਵੱਧ ਗਏ, ਵਾਲ ਖਿਲਾਰੇ ਆ ਤੇ ਭਾਈ ਸੱਚਣ ਸੱਚ ਜੀ ਨੂੰ ਪੈ ਗਈ, ਜਿੱਥੇ ਨਹੁੰ ਮਾਰੇ, ਦੰਦੀਆਂ ਵੱਢੀਆਂ ਇਤਿਆਦਿ, ਤੇ ਬੜੇ ਭੈ ਭੀਤ ਹੋ ਕੇ ਤੇ ਵਾਪਸ ਆਏ।
ਉਸੇ ਇਸਤਰੀ ਨੇ ਵੱਡੇ ਵੱਡੇ ਨਹੁੰ ਵੱਧ ਗਏ, ਵਾਲ ਖਿਲਾਰੇ ਆ, ਤੇ ਭਾਈ ਸੱਚਣ ਸੱਚ ਜੀ ਨੂੰ ਪੈ ਗਈ, ਜਿੱਥੇ ਨਹੁੰ ਮਾਰੇ, ਦੰਦੀਆਂ ਵੱਢੀਆਂ ਇਤਿਆਦਿ, ਤੇ ਬੜੇ ਭੈ ਭੀਤ ਹੋ ਕੇ ਤੇ ਵਾਪਸ ਆਏ।
ਮਹਾਰਾਜ ਨੇ ਵੇਖਿਆ ਕਿ ਇਹ ਕੀ ਹੋਇਆ, ਤੁਹਾਡੇ ਨਿਸ਼ਾਨ ਕਾਹਦੇ ਪਏ?
ਮਹਾਰਾਜ ਨੇ ਵੇਖਿਆ ਕਿ ਇਹ ਕੀ ਹੋਇਆ, ਤੁਹਾਡੇ ਨਿਸ਼ਾਨ ਕਾਹਦੇ ਪਏ?
ਮਹਾਰਾਜ, ਜੰਗਲ ਦੇ ਵਿੱਚ ਕੋਈ ਪ੍ਰੇਤ ਆ, ਕੋਈ ਭੂਤ ਆ, ਕੋਈ ਡੈਣ ਆ ਗਈ ਜੰਗਲ ਦੇ ਵਿੱਚ।
ਮਹਾਰਾਜ, ਜੰਗਲ ਦੇ ਵਿੱਚ ਕੋਈ ਪ੍ਰੇਤ ਆ, ਕੋਈ ਭੂਤ ਆ, ਕੋਈ ਡੈਣ ਆ ਗਈ ਜੰਗਲ ਦੇ ਵਿੱਚ।
ਮਹਾਰਾਜ ਬੜੀ ਡਰਾਵਣੀ, ਅੱਜ ਤੋਂ ਮੈਂ ਇਸ ਪਾਸੇ ਨਹੀਂ ਜਾਣਾ, ਬਾਲਣ ਲੈਣ ਮੈਂ ਇੱਧਰ ਨਹੀਂ ਜਾਣਾ, ਮੈਂ ਦੂਜੀ ਸਾਈਡ ਜਾਵਾਂਗਾ।
ਮਹਾਰਾਜ ਬੜੀ ਡਰਾਵਣੀ, ਅੱਜ ਤੋਂ ਮੈਂ ਇਸ ਪਾਸੇ ਨਹੀਂ ਜਾਣਾ, ਬਾਲਣ ਲੈਣ ਮੈਂ ਇੱਧਰ ਨਹੀਂ ਜਾਣਾ, ਮੈਂ ਦੂਜੀ ਸਾਈਡ ਜਾਵਾਂਗਾ।
ਮਹਾਰਾਜ ਜਾਣਦੇ ਸੀ, ਵੇਖੋ ਕਲਾ ਜਦੋਂ ਵਰਤਾਉਣੀ ਦਾਤੇ ਨੇ।
ਮਹਾਰਾਜ ਜਾਣਦੇ ਸੀ, ਵੇਖੋ ਕਲਾ ਜਦੋਂ ਵਰਤਾਉਣੀ ਦਾਤੇ ਨੇ।
ਮਹਾਰਾਜ ਕਹਿੰਦੇ ਸੱਚਣ ਸੱਚ ਜੀ, ਤੁਸੀਂ ਉਸੇ ਪਾਸੇ ਹੀ ਜਾਣਾ ਹੈ ਤੇ ਆਹ ਖੜਾਂ ਲੈ ਜਾਓ।
ਮਹਾਰਾਜ ਕਹਿੰਦੇ ਸੱਚਣ ਸੱਚ ਜੀ, ਤੁਸੀਂ ਉਸੇ ਪਾਸੇ ਹੀ ਜਾਣਾ ਹੈ, ਆਹ ਖੜਾਂ ਲੈ ਜਾਓ।
ਮਾਲਕ ਨੇ ਆਪਣੇ ਪੈਰ ਦੀ ਖੜਾਂ ਦਿੱਤੀ, ਕਹਿੰਦੇ ਜਦੋਂ ਆਵੇ ਤੁਹਾਡੇ ਵੱਲ ਤੇ ਉਹਦੇ ਮਸਤਕ ਨੂੰ ਛੁਹਾ ਦਿਓ।
ਮਾਲਕ ਨੇ ਆਪਣੇ ਪੈਰ ਦੀ ਖੜਾਂ ਦਿੱਤੀ, ਕਹਿੰਦੇ ਜਦੋਂ ਆਵੇ ਤੁਹਾਡੇ ਵੱਲ ਤੇ ਉਹਦੇ ਮਸਤਕ ਨੂੰ ਛੁਹਾ ਦਿਓ।
ਜਦੋਂ ਤੁਹਾਡੇ ਕੋਲ ਆਵੇ ਉਹਦੇ ਮਸਤਕ ਨੂੰ ਛੁਹਾ ਦੇਣੀ ਤੁਸੀਂ।
ਜਦੋਂ ਤੁਹਾਡੇ ਕੋਲ ਆਵੇ ਉਹਦੇ ਮਸਤਕ ਨੂੰ ਛੁਹਾ ਦੇਣੀ ਤੁਸੀਂ।
ਭਾਈ ਸੱਚਣ ਸੱਚ ਜੀ ਖੜਾਂ ਲੈ ਗਏ।
ਭਾਈ ਸੱਚਣ ਸੱਚ ਜੀ ਖੜਾਂ ਲੈ ਗਏ।
ਜਿਉਂ ਹੀ ਗਈ ਉਸ ਪਾਸਿਓਂ, ਜਦੋਂ ਵੇਖ ਕੇ ਆਈ ਭੱਜ ਕੇ ਦੌੜ ਕੇ ਕਿ ਮੈਂ ਇਹਨਾਂ ਨੂੰ ਪਵਾਂ, ਉਹਨਾਂ ਨੇ ਉਹ ਖੜਾਂ ਲਈ ਤੇ ਜਦੋਂ ਹੀ ਉਹਦੇ ਮਸਤਕ ਨੂੰ ਲਾਈ ਤੇ ਉਹ ਸ਼ਾਂਤ ਹੋ ਗਈ, ਠੰਡੀ ਹੋ ਗਈ।
ਜਿਉਂ ਹੀ ਗਈ ਉਸ ਪਾਸਿਓਂ, ਜਦੋਂ ਵੇਖ ਕੇ ਆਈ ਭੱਜ ਕੇ ਦੌੜ ਕੇ ਕਿ ਮੈਂ ਇਹਨਾਂ ਨੂੰ ਪਵਾਂ, ਉਹਨਾਂ ਨੇ ਉਹ ਖੜਾਂ ਲਈ ਤੇ ਜਦੋਂ ਹੀ ਉਹਦੇ ਮਸਤਕ ਨੂੰ ਲਾਈ ਤੇ ਉਹ ਸ਼ਾਂਤ ਹੋ ਗਈ, ਠੰਡੀ ਹੋ ਗਈ।
ਨਾਲ ਕੱਪੜਾ ਲੈ ਕੇ ਗਏ ਸੀ, ਮਹਾਰਾਜ ਨੇ ਕਿਹਾ ਤੇ ਲੈ ਕੇ ਜਾਇਓ, ਜਿਹੜਾ ਉਹਦਾ ਨੰਗੇਜ ਹੈ ਉਹਨੂੰ ਢੱਕ ਦਿਓ।
ਨਾਲ ਕੱਪੜਾ ਲੈ ਕੇ ਗਏ ਸੀ, ਮਹਾਰਾਜ ਨੇ ਕਿਹਾ ਤੇ ਲੈ ਕੇ ਜਾਇਓ, ਜਿਹੜਾ ਉਹਦਾ ਨੰਗੇਜ ਹੈ ਉਹਨੂੰ ਢੱਕ ਦਿਓ।
ਉਹਨੇ ਕੱਪੜਾ ਲਿਆ, ਸੋਝੀ ਆ ਗਈ ਕਿ ਮੈਂ ਕੈਸਾ ਕਾਰਜ ਕਰਕੇ ਗੁਰੂ ਦੇ ਦਰ ਤੇ ਗਈ ਸੀ ਤੇ ਮਹਾਰਾਜ ਦੇ ਬਚਨ ਪੂਰੇ ਹੋ ਗਏ।
ਕੱਪੜਾ ਲਿਆ, ਸੋਝੀ ਆ ਗਈ ਕਿ ਮੈਂ ਕੈਸਾ ਕਾਰਜ ਕਰਕੇ ਗੁਰੂ ਦੇ ਦਰ ਤੇ ਗਈ ਸੀ ਤੇ ਮਹਾਰਾਜ ਦੇ ਬਚਨ ਪੂਰੇ ਹੋ ਗਏ।
ਸਹਿ ਸੁਭਾਈ ਮਾਲਕ ਨੇ ਬਚਨ ਕੀਤੇ ਸੀ, ਜਿਵੇਂ ਉਹ ਜੁਲਾਹੀ ਦੀ ਘਰ ਵਾਲੀ ਨੂੰ
ਸਹਿਜ ਸੁਭਾਈ ਮਾਲਕ ਨੇ ਬਚਨ ਕੀਤੇ ਸੀ ਦੀ ਘਰ ਵਾਲੀ ਨੂੰ
ਕਿ ਤੂੰ ਦੀਵਾਨੀ ਹੈ, ਮੇਰੇ ਗੁਰੂ ਦੇ ਬਾਬਤ ਐਸਾ ਬੋਲ ਰਹੀ, ਕਿਉਂਕਿ ਮਹਾਰਾਜ ਗੁਰਬਾਣੀ ਦੇ ਵਿੱਚ ਕਹਿੰਦੇ ਆ, ਇੱਕ ਸਾਧ ਬਚਨ ਅਟਲ ਲਾਧਾ।
ਕਿ ਤੂੰ ਦੀਵਾਨੀ ਹੈ, ਮੇਰੇ ਗੁਰੂ ਦੇ ਬਾਬਤ ਐਸਾ ਬੋਲ ਰਹੀ, ਕਿਉਂਕਿ ਮਹਾਰਾਜ ਗੁਰਬਾਣੀ ਦੇ ਵਿੱਚ ਕਹਿੰਦੇ ਆ, ਇੱਕ ਸਾਧ ਬਚਨ ਲਾਧਾ।
ਜਿਹੜੇ ਸਿੱਖਾਂ ਦੇ ਬਚਨ ਆ ਪੂਰਨ ਹੁੰਦੇ ਆ।
ਜਿਹੜੇ ਸਿੱਖਾਂ ਦੇ ਬਚਨ ਆ ਪੂਰਨ ਹੁੰਦੇ ਆ।
ਜਿਵੇਂ ਭਾਈ ਲੱਖੂ ਜੀ ਨੇ ਆ ਬਚਨ ਕੀਤੇ ਸੀ ਕਿ ਬੁੱਧੂ ਤੇਰਾ ਆਵਾ ਕੱਚਾ ਰਹਿ ਜਾਏਗਾ, ਤੇ ਉਹ ਕੱਚਾ ਰਹਿ ਗਿਆ।
ਜਿਵੇਂ ਭਾਈ ਲੱਖੂ ਜੀ ਨੇ ਬਚਨ ਕੀਤੇ ਸੀ ਕਿ ਬੁੱਧੂ ਤੇਰਾ ਆਵਾ ਕੱਚਾ ਰਹਿ ਜਾਏਗਾ, ਕੱਚਾ ਰਹਿ ਗਿਆ।
ਮਹਾਰਾਜ ਨੇ ਕਿਰਪਾ ਕੀਤੀ ਤੇ ਫਿਰ ਪੱਕਿਆਂ ਦੇ ਭਾਅ ਵਿਕ ਗਿਆ।
ਮਹਾਰਾਜ ਨੇ ਕਿਰਪਾ ਕੀਤੀ ਤੇ ਫਿਰ ਪੱਕਿਆਂ ਦੇ ਭਾਅ ਵਿਕ ਗਿਆ।
ਤੇ ਉਹਦੀ ਨੂੰ ਸੁਰਤੀ ਆਈ ਤੇ ਮਹਾਰਾਜ ਨੂੰ ਕੋਲ ਲੈ ਕੇ ਆਏ ਭਾਈ ਸੱਚਣ ਸੱਚ ਜੀ ਉਸ ਔਰਤ ਨੂੰ।
ਤੇ ਉਹਦੀ ਨੂੰ ਸੁਰਤੀ ਆਈ ਤੇ ਮਹਾਰਾਜ ਨੂੰ ਕੋਲ ਲੈ ਕੇ ਆਏ ਭਾਈ ਸੱਜਣ ਸੱਚ ਜੀ ਉਸ ਔਰਤ ਨੂੰ।
ਮਹਾਰਾਜ ਕਹਿੰਦੇ ਰਾਜੇ ਦੀ ਰਾਣੀ ਆ, ਇਹਨੇ ਇਸ ਤਰ੍ਹਾਂ ਕਾਰਜ ਕੀਤਾ ਸੀ, ਘੁੰਡ ਕੱਢ ਕੇ ਤੇ ਆਦ ਕੱਪੜੇ ਪਾ ਕੇ ਆਈ।
ਮਹਾਰਾਜ ਕਹਿੰਦੇ ਰਾਜੇ ਦੀ ਰਾਣੀ ਹੈ, ਇਹਨੇ ਇਸ ਤਰ੍ਹਾਂ ਕਾਰਜ ਕੀਤਾ ਸੀ, ਘੁੰਡ ਕੱਢ ਕੇ ਤੇ ਆਪ ਕੱਪੜੇ ਪਾ ਕੇ ਆਈ।
ਕਹਿੰਦੇ ਹੁਣ ਇਹ ਠੀਕ ਹੈ ਭਾਈ ਸੱਜਣ ਸੱਚ ਜੀ, ਇਹਦੇ ਨਾਲ ਵਿਆਹ ਕਰਾ ਲਓ ਤੁਸੀਂ।
ਕਹਿੰਦੇ ਹੁਣ ਇਹ ਠੀਕ ਹੈ ਭਾਈ ਸੱਜਣ ਸੱਚ ਜੀ, ਇਹਦੇ ਨਾਲ ਵਿਆਹ ਕਰਾ ਲਓ ਤੁਸੀਂ।
ਭਾਈ ਸੱਜਣ ਸੱਚ ਜੀ ਕਹਿੰਦੇ ਮਹਾਰਾਜ ਮੇਰਾ ਤੇ ਪਹਿਲਾਂ ਵਿਆਹ ਹੋਇਆ ਵਾ, ਪਹਿਲਾਂ ਵਿਆਹ ਸੀ ਉਹ।
ਭਾਈ ਸੱਜਣ ਸੱਚ ਕਹਿੰਦੇ ਮਹਾਰਾਜ ਮੇਰਾ ਤੇ ਪਹਿਲਾਂ ਵਿਆਹ ਹੋਇਆ, ਪਹਿਲਾਂ ਵਿਆਹ ਸੀ ਉਹ।
ਮਹਾਰਾਜ ਪਹਿਲਾਂ ਵਿਆਹ ਹੋਇਆ।
ਮਹਾਰਾਜ ਪਹਿਲਾਂ ਵਿਆਹ ਹੋਇਆ।
ਮਹਾਰਾਜ ਕਹਿੰਦੇ ਇਹਦੇ ਨਾਲ ਵਿਆਹ ਕਰਾਓ ਹੁਣ ਤੁਸੀਂ, ਕਿਉਂਕਿ ਉਹ ਨਗੇਜ ਰੂਪ ਦੇ ਵਿੱਚ ਪਹਿਲਾਂ ਜਦੋਂ ਆਈ ਉਹਨਾਂ ਦੇ ਕੋਲ, ਮਹਾਰਾਜ ਕਹਿੰਦੇ ਹੁਣ ਇਹਦੇ ਨਾਲ ਤੁਸੀਂ ਵਿਆਹ ਕਰਾਉਣਾ।
ਮਹਾਰਾਜ ਕਹਿੰਦੇ ਇਹਦੇ ਨਾਲ ਵਿਆਹ ਕਰਾਓ ਹੁਣ ਤੁਸੀਂ, ਕਿਉਂਕਿ ਉਹ ਨਗੇਜ ਰੂਪ ਦੇ ਵਿੱਚ ਪਹਿਲਾਂ ਜਦੋਂ ਆਈ ਉਹਨਾਂ ਦੇ ਕੋਲ, ਮਹਾਰਾਜ ਕਹਿੰਦੇ ਹੁਣ ਇਹਦੇ ਨਾਲ ਤੁਸੀਂ ਵਿਆਹ ਕਰਾਉਣਾ।
ਉਹਦੇ ਨਾਲ ਵਿਆਹ ਕਰਾ ਲਿਆ ਤੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ ਫਿਰ ਮੈਨੂੰ ਦੂਜੀ ਖੜਾਂ ਵੀ ਬਖਸ਼ ਦਿਓ।
ਉਹਦੇ ਨਾਲ ਵਿਆਹ ਕਰਾ ਲਿਆ ਤੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ ਫਿਰ ਮੈਨੂੰ ਦੂਜੀ ਖੜਾਂ ਵੀ ਬਖਸ਼ ਦਿਓ।
ਮਾਲਕ ਨੇ ਕਿਰਪਾ ਕੀਤੀ, ਦੂਜੀ ਖੜਾਂ ਵੀ ਬਖਸ਼ ਦਿੱਤੀ।
ਮਾਲਕ ਨੇ ਕਿਰਪਾ ਕੀਤੀ, ਦੂਜੀ ਖੜਾਂ ਵੀ ਬਖਸ਼ ਦਿੱਤੀ।
ਇੱਕ ਖੜਾਂ ਉਹਨਾਂ ਦੇ ਪਹਿਲੇ ਪਰਿਵਾਰ ਦੇ ਕੋਲ ਹੈ ਤੇ ਇੱਕ ਦੂਸਰੇ ਦੇ ਕੋਲ ਹੈ, ਹਰਿਆਣੇ ਵਾਲੀ ਸਾਈਡ ਉਹਨਾਂ ਦੇ ਹੈ ਨੇ ਪਰਿਵਾਰ ਵੱਸਦੇ।
ਇੱਕ ਖੜਾਂ ਉਹਨਾਂ ਦੇ ਪਹਿਲੇ ਪਰਿਵਾਰ ਦੇ ਕੋਲ ਹੈ ਤੇ ਇੱਕ ਦੂਸਰੇ ਦੇ ਕੋਲ ਹੈ, ਹਰਿਆਣੇ ਵਾਲੀ ਸਾਈਡ ਉਹਨਾਂ ਦੇ ਹੈ ਨੇ ਪਰਿਵਾਰ ਵੱਸਦੇ।
ਕਿਸੇ ਬੰਦੇ ਨੂੰ ਕੁੱਤਾ ਹਲਕਾ ਕੱਟ ਜਾਵੇ ਜਾਂ ਕੋਈ ਸੱਪ ਲੜ ਜਾਵੇ ਤੇ ਉਹਨਾਂ ਦੇ ਕੋਲ ਜਾਂਦੇ ਆ, ਫਿਰ ਉਹਨੂੰ ਖੜਾਂ ਛੁਪਾਉਂਦੇ ਆ ਉਹ, ਤੇ ਉਹਨਾਂ ਦੇ ਜਿਹੜੇ ਦੁੱਖ ਆ ਉਹ ਦੂਰ ਹੋ ਜਾਂਦੇ।
ਕਿਸੇ ਬੰਦੇ ਨੂੰ ਕੁੱਤਾ ਹਲਕਾ ਕੱਟ ਜਾਵੇ ਜਾਂ ਕੋਈ ਸੱਪ ਲੜ ਜਾਵੇ ਤੇ ਉਹਨਾਂ ਦੇ ਕੋਲ ਜਾਂਦੇ ਆ, ਫਿਰ ਉਹਨੂੰ ਖੜਾਂ ਛੁਪਾਉਂਦੇ ਆ ਤੇ ਉਹਨਾਂ ਦੇ ਜਿਹੜੇ ਦੁੱਖ ਆ ਉਹ ਦੂਰ ਹੋ ਜਾਂਦੇ।
ਦੋ ਪਰਿਵਾਰ ਉਹਨਾਂ ਦੇ ਵਿੱਚੋਂ ਵੱਸਦੇ, ਅੱਜ ਵੀ ਚੱਲਦੇ ਆ।
ਦੋ ਪਰਿਵਾਰ ਉਹਨਾਂ ਦੇ ਵਿੱਚੋਂ ਵੱਸਦੇ ਆ, ਚੱਲਦੇ ਆ।
ਐਸੀ ਕਿਰਪਾ ਮਾਲਕ ਨੇ ਕੀਤੀ।
ਐਸੀ ਕਿਰਪਾ ਮਾਲਕ ਨੇ ਕੀਤੀ।
ਜੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਇੰਨੇ ਲੋਕ ਮਰਦੇ,
ਜੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਇੰਨੇ ਲੋਕ ਮਰਦੇ,
ਕਿਸੇ ਔਰਤ ਦਾ ਜਵਾਨ ਪੁੱਤਰ ਮਰ ਗਿਆ ਤੇ ਉਹ ਵਿਰਲਾਪ ਕਰੇ, ਮਹਾਰਾਜ ਨੇ ਭਾਈ ਬੱਲੂ ਨੂੰ ਭੇਜਿਆ ਕਿ ਜਾ ਕੇ ਵੇਖੋ ਕੀ ਕਾਰਨ ਹੈ।
ਕਿਸੇ ਔਰਤ ਦਾ ਜਵਾਨ ਪੁੱਤਰ ਮਰ ਗਿਆ ਤੇ ਉਹ ਵਿਰਲਾਪ ਕਰੇ, ਮਹਾਰਾਜ ਨੇ ਭਾਈ ਬੱਲੂ ਨੂੰ ਭੇਜਿਆ ਕਿ ਜਾ ਕੇ ਵੇਖੋ ਕੀ ਕਾਰਨ ਹੈ।
ਮਹਾਰਾਜ ਕਿਸੇ ਇਸਤਰੀ ਦਾ ਜਵਾਨ ਪੁੱਤਰ ਮਰ ਗਿਆ ਤੇ ਸਤਿਗੁਰੂ ਜੀ ਨੇ ਬਚਨ ਕਰ ਦਿੱਤੇ ਸੀ ਕਿ ਅੱਜ ਤੋਂ ਬਾਅਦ ਇਸ ਧਰਤੀ ਤੇ ਕਿਸੇ ਮਾਂ ਦਾ ਜਵਾਨ ਪੁੱਤਰ ਨਹੀਂ ਮਰੇਗਾ।
ਮਹਾਰਾਜ ਕਿਸੇ ਇਸਤਰੀ ਦਾ ਜਵਾਨ ਪੁੱਤਰ ਮਰ ਗਿਆ ਤੇ ਸਤਿਗੁਰੂ ਜੀ ਨੇ ਬਚਨ ਕਰ ਦਿੱਤੇ ਸੀ ਕਿ ਅੱਜ ਤੋਂ ਬਾਅਦ ਇਸ ਧਰਤੀ ਤੇ ਕਿਸੇ ਮਾਂ ਦਾ ਜਵਾਨ ਪੁੱਤਰ ਨਹੀਂ ਮਰੇਗਾ।
ਉਹ ਜਵਾਨ ਤੇ ਕੀ ਮਰਨਾ ਸੀ, ਮਹਾਰਾਜ ਜਿੰਨਾ ਚਿਰ ਹਯਾਤੀ ਦੇ ਵਿੱਚ ਰਹੇ, ਜਿੰਨੇ ਕੁ ਸਾਲ ਉੱਥੇ ਰਹੇ, ਉਹ ਧਰਤੀ ਦੇ ਵਿੱਚੋਂ ਕੋਈ ਮਰਿਆ ਨਹੀਂ।
ਉਹ ਜਵਾਨ ਤੇ ਕੀ ਮਰਨਾ ਸੀ, ਮਹਾਰਾਜ ਜਿੰਨਾ ਚਿਰ ਹਯਾਤੀ ਦੇ ਵਿੱਚ ਰਹੇ, ਜਿੰਨੇ ਕੁ ਸਾਲ ਉੱਥੇ ਰਹੇ, ਉਹ ਧਰਤੀ ਦੇ ਵਿੱਚੋਂ ਕੋਈ ਮਰਿਆ ਨਹੀਂ।
ਇੱਥੋਂ ਤੱਕ ਕਿ ਪਸ਼ੂ ਪੰਛੀ ਤੱਕ ਵੀ ਕਹਿੰਦੇ ਨਹੀਂ ਸੀ ਮਰੇ।
ਇੱਥੋਂ ਤੱਕ ਕਿ ਪਸ਼ੂ ਪੰਛੀ ਤੱਕ ਵੀ ਕਹਿੰਦੇ ਨਹੀਂ ਸੀ ਮਰੇ।
ਹੁਣ ਵੀ ਤੁਸੀਂ ਜਾ ਕੇ ਉੱਥੋਂ ਪੁੱਛ ਸਕਦੇ ਹੋ, ਗੋਇੰਦਵਾਲ ਸਾਹਿਬ ਦੀ ਧਰਤੀ ਕਿੱਡਾ ਉਪਕਾਰ ਕੀਤਾ ਮਹਾਰਾਜ ਨੇ।
ਹੁਣ ਵੀ ਤੁਸੀਂ ਜਾ ਕੇ ਉੱਥੋਂ ਪੁੱਛ ਸਕਦੇ ਹੋ, ਗੋਇੰਦਵਾਲ ਸਾਹਿਬ ਦੀ ਧਰਤੀ ਕਿੱਡਾ ਉਪਕਾਰ ਕੀਤਾ ਮਹਾਰਾਜ ਨੇ।
ਜਿੱਥੇ ਸੱਚੇ ਪਾਤਸ਼ਾਹ ਨੇ ਸਾਨੂੰ ਪੰਗਤ ਤੇ ਸੰਗਤ ਦੀ ਦਾਤ ਬਖਸ਼ੀ ਕਿ ਪਹਿਲਾਂ ਪੰਗਤ ਤੇ ਫੇਰ ਸੰਗਤ, ਕਿਉਂਕਿ ਊਚ ਨੀਚ ਦੇ ਭੇਦ ਭਾਵ ਨੂੰ ਮਹਾਰਾਜ ਨੇ ਦੂਰ ਕੀਤਾ।
ਜਿੱਥੇ ਸੱਚੇ ਪਾਤਸ਼ਾਹ ਨੇ ਸਾਨੂੰ ਪੰਗਤ ਤੇ ਸੰਗਤ ਦੀ ਦਾਤ ਬਖਸ਼ੀ ਕਿ ਪਹਿਲਾਂ ਪੰਗਤ ਤੇ ਫੇਰ ਸੰਗਤ, ਕਿਉਂਕਿ ਊਚ ਨੀਚ ਦੇ ਭੇਦ ਭਾਵ ਨੂੰ ਮਹਾਰਾਜ ਨੇ ਦੂਰ ਕੀਤਾ।
ਜੇ ਰਾਜਾ ਅਕਬਰ ਆਇਆ, ਉਹਨੇ ਕਿਹਾ ਕਿ ਮੈਂ ਬਹੁਤ ਜਾਇਦਾਦ ਮਹਾਰਾਜ ਇੱਥੇ ਨਾ ਲਵਾਉਣਾ ਚਾਹੁੰਦਾ, ਇਤਿਆਦ ਮੈਂ ਪੈਸੇ ਦੇਣੇ ਚਾਹੁੰਦਾ।
ਜੇ ਰਾਜਾ ਅਕਬਰ ਆਇਆ, ਉਹਨੇ ਕਿਹਾ ਕਿ ਮੈਂ ਬਹੁਤ ਜਾਇਦਾਦ ਮਹਾਰਾਜ ਇੱਥੇ ਨਾ ਲਵਾਉਣਾ ਚਾਹੁੰਦਾ, ਇਤਿਹਾਸ ਮੈਂ ਪੈਸੇ ਦੇਣੇ ਚਾਹੁੰਦਾ।
ਤੇ ਮਹਾਰਾਜ ਕਹਿੰਦੇ ਸਾਡੇ ਕਿਸ ਕੰਮ ਹੈ।
ਤੇ ਮਹਾਰਾਜ ਕਹਿੰਦੇ ਸਾਡੇ ਕਿਸ ਕੰਮ ਹੈ?
ਇਹ ਸੰਗਤ ਦੇ ਇੱਕ ਇੱਕ ਟਕੇ ਦੇ ਨਾਲ ਜੋ ਸੰਗਤ ਰੋਜ਼ ਦਿੰਦੀ, ਉਹਦੇ ਨਾਲ ਗੁਰੂ ਕਾ ਲੰਗਰ ਚੱਲਦਾ, ਤੇ ਇਸ ਤਰ੍ਹਾਂ ਹੀ ਚੱਲਦਾ ਰਹੇ ਤੇ ਭਲੀ ਗੱਲ ਆ।
ਇਹ ਸੰਗਤ ਟਕੇ ਦੇ ਨਾਲ ਜੋ ਸੰਗਤ ਰੋਜ਼ ਦਿੰਦੀ, ਉਹਦੇ ਨਾਲ ਗੁਰੂ ਕਾ ਲੰਗਰ ਚੱਲਦਾ, ਤੇ ਇਸ ਤਰ੍ਹਾਂ ਹੀ ਚੱਲਦਾ ਰਹੇ ਤੇ ਭਲੀ ਗੱਲ ਆ।
ਮਾਲਕ ਨੇ ਉਹ ਵੀ ਕਿਰਪਾ ਕੀਤੀ ਹੈ।
ਮਾਲਕ ਨੇ ਉਹ ਵੀ ਕਿਰਪਾ ਕੀਤੀ ਹੈ।
ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬੌਲੀ ਦਾ ਨਿਰਮਾਣ ਕਰਵਾਇਆ ਦਾਤੇ ਨੇ।
ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪੌੜੀ ਦਾ ਨਿਰਮਾਣ ਕਰਵਾਇਆ ਦਾਤੇ ਨੇ।
84 ਪੌੜ ਵਿੱਚ ਬਣਾਏ, ਜੇ ਕੋਈ ਸ਼ਰਧਾ ਦੇ ਨਾਲ ਇਸ਼ਨਾਨ ਕਰੇ, ਜਾਪ ਕਰੇ, ਮਹਾਰਾਜ ਕਹਿੰਦੇ ਉਹਦੀ 84 ਇੱਥੇ ਹੀ ਕੱਟੀ ਜਾਵੇਗੀ।
84 ਪੌੜ ਵਿੱਚ ਬਣਾਏ, ਜੇ ਕੋਈ ਸ਼ਰਧਾ ਦੇ ਨਾਲ ਇਸ਼ਨਾਨ ਕਰੇ, ਜਾਪ ਕਰੇ, ਮਹਾਰਾਜ ਕਹਿੰਦੇ ਉਹਦੀ 84 ਇੱਥੇ ਕੱਟੀ ਜਾਵੇਗੀ।
ਉਹ ਬ੍ਰਾਹਮਣ ਆਇਆ ਸੀ ਨਾ ਦਿਜ, ਜਿਹੜਾ ਕਹਿੰਦਾ ਸੀ ਕਿ ਮੈਂ ਗੰਗਾ ਤੇ ਇਸ਼ਨਾਨ ਕਰਨ ਵਾਸਤੇ ਜਾਣਾ।
ਉਹ ਬ੍ਰਾਹਮਣ ਆਇਆ ਸੀ ਨਾ ਜਿਹੜਾ ਕਹਿੰਦਾ ਸੀ ਕਿ ਮੈਂ ਗੰਗਾ ਤੇ ਇਸ਼ਨਾਨ ਕਰਨ ਵਾਸਤੇ ਜਾਣਾ।
ਮਹਾਰਾਜ ਕਹਿੰਦੇ ਅਸੀਂ ਵੀ 20 ਸਾਲ ਇਹੋ ਕਾਰਜ ਹੀ ਕਰਦੇ ਰਹੇ, ਜਾਂਦੇ ਰਹੇ ਅਸੀਂ ਵੀ ਗੰਗਾ ਤੇ ਇਸ਼ਨਾਨ ਕਰਨ।
ਮਹਾਰਾਜ ਕਹਿੰਦੇ ਅਸੀਂ ਵੀ 20 ਸਾਲ ਇਹੋ ਕਾਰਜ ਕਰਦੇ ਰਹੇ, ਜਾਂਦੇ ਰਹੇ ਅਸੀਂ ਵੀ ਗੰਗਾ ਤੇ ਇਸ਼ਨਾਨ ਕਰਨ।
ਇਹ ਨਹੀਂ ਕਿ ਨਹੀਂ ਗਏ।
ਇਹ ਨਹੀਂ ਕਿ ਨਹੀਂ ਗਏ।
ਜਿਸ ਬੰਦੇ ਨੂੰ ਕਿਸੇ ਕਾਰਜ ਦਾ ਨਾ ਪਤਾ ਹੋਵੇ ਫਿਰ ਤੇ ਉਹ ਕਹਿੰਦਾ।
ਜਿਸ ਬੰਦੇ ਨੂੰ ਕਿਸੇ ਕਾਰਜ ਦਾ ਨਾ ਪਤਾ ਹੋਵੇ ਫਿਰ ਤੇ ਉਹ ਕਹਿੰਦਾ।
ਮਹਾਰਾਜ ਕਹਿੰਦੇ ਅਸੀਂ ਵੀ ਜਾਂਦੇ ਰਹੇ, ਤੁਹਾਨੂੰ ਇੱਥੇ ਇਸ਼ਨਾਨ ਕਰਾ ਦਿੰਦੇ ਗੰਗਾ ਦਾ।
ਮਹਾਰਾਜ ਕਹਿੰਦੇ ਅਸੀਂ ਵੀ ਜਾਂਦੇ ਰਹੇ, ਤੁਹਾਨੂੰ ਇੱਥੇ ਇਸ਼ਨਾਨ ਕਰਾ ਦਿੰਦੇ ਗੰਗਾ ਦਾ।
ਉਹ ਕਹਿੰਦਾ ਨਹੀਂ, ਮੈਂ ਉੱਥੇ ਹੀ ਜਾਣਾ।
ਉਹ ਕਹਿੰਦਾ ਨਹੀਂ, ਮੈਂ ਉੱਥੇ ਹੀ ਜਾਣਾ।
ਤੇ ਮਹਾਰਾਜ ਨੇ ਫਿਰ ਕਿਹਾ ਸੀ ਸਾਡਾ ਇਹ ਲੋਟਾ ਲੈ ਜਾਓ ਤੇ ਉੱਥੋਂ ਫਿਰ ਜਲ ਦਾ ਭਰ ਕੇ ਲਿਆਇਓ।
ਤੇ ਮਹਾਰਾਜ ਨੇ ਫਿਰ ਕਿਹਾ ਸੀ ਸਾਡਾ ਇਹ ਲੋਟਾ ਲੈ ਜਾਓ ਤੇ ਉੱਥੋਂ ਫਿਰ ਜਲ ਦਾ ਭਰ ਕੇ ਲਿਆਇਓ।
ਤੇ ਉੱਥੇ ਵਿੱਚ ਡੁੱਬ ਗਿਆ ਸੀ, ਉਹਨੇ ਛੱਡ ਦਿੱਤਾ ਲੋਟਾ।
ਤੇ ਉੱਥੇ ਵਿੱਚ ਡੁੱਬ ਗਿਆ ਸੀ, ਉਹਨੇ ਛੱਡ ਦਿੱਤਾ ਲੋਟਾ।
ਤੇ ਮਹਾਰਾਜ ਦੇ ਕੋਲ ਆਇਆ, ਮਹਾਰਾਜ ਮੈਂ ਲਿਆ ਨਹੀਂ ਸਕਿਆ ਲੋਟਾ।
ਤੇ ਮਹਾਰਾਜ ਦੇ ਕੋਲ ਆਇਆ, ਮਹਾਰਾਜ ਮੈਂ ਲਿਆ ਨਹੀਂ ਸਕਿਆ ਲੋਟਾ।
ਤੇ ਮਹਾਰਾਜ ਨੇ ਬੌਲੀ ਦੇ ਵਿੱਚੋਂ ਕਿਹਾ ਭਾਈ ਬੱਲੂ ਜੀ ਲਿਆਓ ਕੱਢ ਕੇ, ਤੇ ਦਿਖਾ ਦਿੱਤਾ ਸੀ।
ਤੇ ਮਹਾਰਾਜ ਨੇ ਬੌਲੀ ਦੇ ਵਿੱਚੋਂ ਕਿਹਾ, ਭਾਈ ਬੱਲੂ ਜੀ ਲਿਆਓ ਕੱਢ ਕੇ, ਤੇ ਦਿਖਾ ਦਿੱਤਾ ਸੀ।
ਕਹਿੰਦੇ ਇਹੀ ਆ, ਤੇ ਫਿਰ ਚਰਨੀ ਪੈ ਗਏ।
ਕਹਿੰਦੇ ਇਹੀ ਆ, ਤੇ ਫਿਰ ਚਰਨੀ ਪੈ ਗਏ।
ਵੱਡੇ ਵੱਡੇ ਜਿਹੜੇ ਆਉਣ ਵਾਲੇ ਉੱਥੇ ਉਹਨਾਂ ਦੇ ਹੰਕਾਰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਦੂਰ ਕਰ ਦਿੱਤੇ।
ਵੱਡੇ ਵੱਡੇ ਜਿਹੜੇ ਆਉਣ ਵਾਲੇ ਉੱਥੇ ਉਹਨਾਂ ਦੇ ਹੰਕਾਰ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਦੂਰ ਕਰ ਦਿੱਤੇ।
ਕਿੰਨੀਆਂ ਮਿਹਰਾਮਤਾਂ ਬਖਸ਼ਿਸ਼ਾਂ ਗਿਣੀਏ ਜਿਹਨੂੰ ਭੱਟ ਸਾਹਿਬਾਨ ਕਹਿੰਦੇ ਆ, ਗੁਰੂ ਅਮਰਦਾਸ ਕੀ ਅਕਥ ਕਥਾ ਹੈ, ਏਕ ਜੀ ਕਛ ਕਹੀ ਨਾ ਜਾਏ।
ਕਿੰਨੀਆਂ ਮਿਹਰਾਮਤਾਂ ਬਖਸ਼ਿਸ਼ਾਂ ਗਿਣੀਏ ਜਿਹਨੂੰ ਭੱਟ ਸਾਹਿਬਾਨ ਕਹਿੰਦੇ ਆ, ਗੁਰੂ ਅਮਰਦਾਸ ਕਥਾ ਹੈ, ਏਕ ਜੀ ਕਛ ਕਹੀ ਨਾ ਜਾਏ।
ਉਹਨਾਂ ਦੀ ਇਸ ਤੁਸ਼ ਰਸਨਾ ਦੇ ਨਾਲ ਆਪਾਂ ਜਿਹੜੀ ਮਹਿਮਾ ਆ ਉਹ ਬਿਆਨ ਨਹੀਂ ਕਰ ਸਕਦੇ, ਕਿਉਂਕਿ ਉਹੀ ਹੁਣ ਅੱਜ ਗੁਰੂ ਬਣ ਗਏ ਆ।
ਉਹਨਾਂ ਦੀ ਇਸ ਤੁਸ਼ ਰਸਨਾ ਦੇ ਨਾਲ ਆਪਾਂ ਮਹਿਮਾ ਆ ਉਹ ਬਿਆਨ ਨਹੀਂ ਕਰ ਸਕਦੇ, ਕਿਉਂਕਿ ਉਹੀ ਹੁਣ ਅੱਜ ਗੁਰੂ ਬਣ ਗਏ ਆ।
ਪੋਤਰੇ ਰੂਪ ਦੇ ਵਿੱਚ ਮਹਾਰਾਜ ਕਹਿੰਦੇ ਆ ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ।
ਪੋਤਰੇ ਰੂਪ ਦੇ ਵਿੱਚ ਮਹਾਰਾਜ ਕਹਿੰਦੇ ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ।
ਉਹੀ ਟਿੱਕਾ ਜਿਹੜਾ ਚਿਹਰੇ ਤੇ ਨੂਰ ਇਹਨਾਂ ਦੇ ਵੀ ਉਹੀ ਆ, ਉਹੀ ਤਖਤ ਹੈ, ਉਹੀ ਦਰਬਾਰ ਹੈ।
ਉਹੀ ਟਿੱਕਾ ਜਿਹੜਾ ਚਿਹਰੇ ਤੇ ਨੂਰ ਇਹਨਾਂ ਦੇ ਵੀ ਉਹੀ ਆ, ਉਹੀ ਤਖਤ ਹੈ, ਉਹੀ ਦਰਬਾਰ ਹੈ।
ਪਿਓ ਦਾਦੇ ਜੇ ਵਿਆਹ ਪੋਤਰਾ ਪ੍ਰਵਾਨ।
ਪਿਓ ਦਾਦੇ ਜੇ ਵਿਆਹ ਪੋਤਰਾ ਪ੍ਰਵਾਨ।
ਪਿਓ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਫਿਰ ਅੱਗੇ ਉਹਨਾਂ ਦੇ ਪੁੱਤਰ ਗੁਰੂ ਅੰਗਦ ਦੇਵ ਮਹਾਰਾਜ,
ਪਿਓ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਫਿਰ ਅੱਗੇ ਉਹਨਾਂ ਦੇ ਪੁੱਤਰ ਗੁਰੂ ਅੰਗਦ ਦੇਵ ਮਹਾਰਾਜ,
ਤੇ ਅੱਗੋਂ ਕਹਿੰਦੇ ਪੋਤਰੇ ਰੂਪ ਦੇ ਵਿੱਚ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ।
ਤੇ ਅੱਗੋਂ ਕਹਿੰਦੇ ਪੋਤਰੇ ਰੂਪ ਦੇ ਵਿੱਚ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ।
ਇਹ ਦੁਨਿਆਵੀ ਪੱਖ ਨਹੀਂ ਆ, ਇਹ ਰੂਹਾਨੀਅਤ ਦੀ ਗੱਲ ਆ।
ਇਹ ਦੁਨਿਆਵੀ ਪੱਖ ਨਹੀਂ ਆ, ਇਹ ਰੂਹਾਨੀਅਤ ਦੀ ਗੱਲ ਆ।
ਰੂਹਾਨੀਅਤ ਦੇ ਪੱਖ ਤੋਂ ਪੋਤਾ ਅੱਗੇ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਤੇ ਅੱਜ ਬਖਸ਼ਿਸ਼ਾਂ ਵਡਿਆਈਆਂ ਉਹ ਵਰਤਾ ਰਹੇ ਆ।
ਰੂਹਾਨੀਅਤ ਦੇ ਪੱਖ ਤੋਂ ਪੋਤਾ ਅੱਗੇ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਤੇ ਅੱਜ ਬਖਸ਼ਿਸ਼ਾਂ ਵਡਿਆਈਆਂ ਉਹ ਵਰਤਾ ਰਹੇ ਆ।
ਜਿਸ ਤਰ੍ਹਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਖਡੂਰ ਸਾਹਿਬ ਵਰਤਾਈਆਂ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੁਲਤਾਨਪੁਰ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਵਰਤਾਈਆਂ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਇਹ ਨਗਰੀ ਵਸਾ ਕੇ ਬੇਅੰਤ ਹੀ ਮਿਹਰਾਮਤਾਂ ਕਰ ਕਰਕੇ ਤੇ ਲੋਕਾਂ ਨੂੰ ਨਿਵਾਜਣਾ ਕੀਤਾ।
ਜਿਸ ਤਰ੍ਹਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਖਡੂਰ ਸਾਹਿਬ ਵਰਤਾਈਆਂ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੁਲਤਾਨਪੁਰ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਵਰਤਾਈਆਂ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਇਹ ਨਗਰੀ ਵਸਾ ਕੇ ਬੇਅੰਤ ਹੀ ਮਿਹਰਾਮਤਾਂ ਕਰ ਕਰਕੇ ਤੇ ਲੋਕਾਂ ਨੂੰ ਨਿਵਾਜਣਾ ਕੀਤਾ।
ਜੇ ਕੋਈ ਕੋਹੜੀ ਵੀ ਆ ਜਾਂਦਾ ਮਹਾਰਾਜ ਉਹਦਾ ਵੀ ਦੁੱਖ ਦੂਰ ਕਰ ਦਿੰਦੇ ਤੇ ਨਾਮ ਰੱਖ ਦਿੰਦੇ ਆ ਮੁਰਾਰੀ।
ਜੇ ਕੋਈ ਕੋਹੜੀ ਵੀ ਆ ਜਾਂਦਾ ਮਹਾਰਾਜ ਉਹਦਾ ਵੀ ਦੁੱਖ ਦੂਰ ਕਰ ਦਿੰਦੇ ਤੇ ਨਾਮ ਰੱਖ ਦਿੰਦੇ ਆ ਮੁਰਾਰੀ।
ਪ੍ਰੇਮਾ ਕੋਹੜੀ ਸੀ ਨਾ, ਉਹ ਆਇਆ ਤੇ ਨਾਮ ਮਹਾਰਾਜ ਨੇ ਰੱਖ ਦਿੱਤਾ ਮੁਰਾਰੀ।
ਪ੍ਰੇਮਾ ਕੋਹੜੀ ਸੀ ਨਾ, ਉਹ ਆਇਆ ਤੇ ਨਾਮ ਮਹਾਰਾਜ ਨੇ ਰੱਖ ਦਿੱਤਾ ਮੁਰਾਰੀ।
ਕੋਈ ਧੀ ਦੇਣ ਦੇ ਵਾਸਤੇ ਤਿਆਰ ਨਹੀਂ, ਮਹਾਰਾਜ ਕਹਿੰਦੇ ਇਹਦਾ ਵਿਆਹ ਕਰੀਏ।
ਧੀ ਦੇਣ ਦੇ ਵਾਸਤੇ ਤਿਆਰ ਨਹੀਂ, ਮਹਾਰਾਜ ਕਹਿੰਦੇ ਇਹਦਾ ਵਿਆਹ ਕਰੀਏ।
ਤੇ ਉਹ ਕੋਈ ਪੁੱਛਦਾ, ਕਹਿੰਦੇ ਨਾ ਇਹਦਾ ਕੋਈ ਮਾਂ, ਨਾ ਇਹਦਾ ਕੋਈ ਪਿਓ, ਨਾ ਇਹਦਾ ਭੈਣ ਭਰਾ, ਇਹਦਾ ਪਿੰਡ ਨਗਰ ਥਾਂ ਕਿੱਥੇ ਆ, ਕਿੱਥੋਂ ਦਾ ਰਹਿਣ ਵਾਲਾ ਏ?
ਤੇ ਕੋਈ ਪੁੱਛਦਾ, ਕਹਿੰਦੇ ਨਾ ਇਹਦਾ ਕੋਈ ਮਾਂ, ਨਾ ਇਹਦਾ ਕੋਈ ਪਿਓ, ਨਾ ਇਹਦਾ ਭੈਣ ਭਰਾ, ਇਹਦਾ ਪਿੰਡ ਨਗਰ ਥਾਂ ਕਿੱਥੇ ਆ, ਕਿੱਥੋਂ ਦਾ ਰਹਿਣ ਵਾਲਾ ਏ?
ਤੇ ਮਾਲਕ ਨੇ ਬਖਸ਼ਿਸ਼ ਕੀਤੀ, ਫੜਿਆ।
ਤੇ ਮਾਲਕ ਨੇ ਬਖਸ਼ਿਸ਼ ਫੜਿਆ।
ਭਾਈ ਪ੍ਰੇਮੇ ਜੀ ਨੂੰ ਕਹਿੰਦੇ ਅੱਜ ਤੋਂ ਇਹਦੀ ਮਾਂ ਵੀ ਮੈਂ ਤੇ ਇਹਦਾ ਪਿਓ ਵੀ ਮੈਂ ਤੇ ਇਹਦੇ ਰਿਸ਼ਤੇਦਾਰ ਸਾਰੇ ਹੀ ਮੈਂ।
ਭਾਈ ਪ੍ਰੇਮੀ ਜੀ ਕਹਿੰਦੇ ਅੱਜ ਤੋਂ ਇਹਦੀ ਮਾਂ ਵੀ ਮੈਂ ਤੇ ਇਹਦਾ ਪਿਓ ਵੀ ਮੈਂ ਤੇ ਇਹਦੇ ਰਿਸ਼ਤੇਦਾਰ ਸਾਰੇ ਹੀ ਮੈਂ।
ਗੁਰੂ ਅਮਰਦਾਸ ਮਹਾਰਾਜ।
ਗੁਰੂ ਅਮਰਦਾਸ ਮਹਾਰਾਜ।
ਤੇ ਫਿਰ ਛੇਤੀ ਦੇ ਨਾਲ ਉੱਠ ਕੇ ਖੜੇ ਹੋ ਗਏ, ਮਹਾਰਾਜ ਮੇਰੀ ਧੀ ਦਾ ਰਿਸ਼ਤਾ ਵੀ ਇਹਦੇ ਨਾਲ ਕਰ ਦਈਏ।
ਤੇ ਫਿਰ ਛੇਤੀ ਦੇ ਨਾਲ ਉੱਠ ਕੇ ਖੜੇ ਹੋ ਗਏ, ਮਹਾਰਾਜ ਮੇਰੀ ਧੀ ਦਾ ਰਿਸ਼ਤਾ ਵੀ ਇਹਦੇ ਨਾਲ ਕਰ ਦਈਏ।
ਤੇ ਮਾਲਕ ਨੇ ਫਿਰ ਸਭ ਤੋਂ ਪਹਿਲੀ ਮੰਜੀ ਉਹਨਾਂ ਨੂੰ ਵੀ ਬਖਸ਼ਿਸ਼ ਕੀਤੀ, ਮੱਥੋ ਤੇ ਮੁਰਾਰੀ ਦੇ ਨਾਮ ਦੇ ਨਾਂ ਤੇ, ਕਿਉਂਕਿ 22 ਮੰਜੀਆਂ 52 ਪੀੜ੍ਹੇ ਮਹਾਰਾਜ ਨੇ ਥਾਪੇ ਆ ਪ੍ਰਚਾਰ ਦੇ ਹਿੱਤ।
ਤੇ ਮਾਲਕ ਨੇ ਫਿਰ ਸਭ ਤੋਂ ਪਹਿਲੀ ਮੰਜੀ ਉਹਨਾਂ ਨੂੰ ਵੀ ਬਖਸ਼ਿਸ਼ ਕੀਤੀ ਮੱਥੋ ਤੇ ਮੁਰਾਰੀ ਦੇ ਨਾਮ ਦੇ ਨਾਂ ਤੇ, ਕਿਉਂਕਿ 22 ਮੰਜੀਆਂ 52 ਪੀੜ੍ਹੇ ਮਹਾਰਾਜ ਨੇ ਥਾਪੇ ਆ ਪ੍ਰਚਾਰ ਦੇ ਹਿੱਤ।
ਕਿੰਨੀਆਂ ਬਖਸ਼ਿਸ਼ਾਂ ਗਿਣੀਆਂ ਮਹਾਰਾਜ ਦੀਆਂ ਬਖਸ਼ਿਸ਼ਾਂ ਆਪਾਂ ਕਰ ਨਹੀਂ ਸਕਦੇ ਇਸ ਰਸਨਾ ਦੇ ਨਾਲ ਬਿਆਨ।
ਕਿੰਨੀਆਂ ਬਖਸ਼ਿਸ਼ਾਂ ਗਿਣੀਆਂ ਮਹਾਰਾਜ ਦੀਆਂ ਬਖਸ਼ਿਸ਼ਾਂ ਆਪਾਂ ਕਰ ਨਹੀਂ ਸਕਦੇ ਇਸ ਬਿਆਨ।
ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਦੀਆਂ ਆਪ ਸਰਬੱਤ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਦੀਆਂ ਆਪ ਸਰਬੱਤ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਸਤਿਗੁਰੂ ਜੀ ਕਿਰਪਾ ਕਰਨ ਸਾਡੇ ਅੰਦਰ ਵੀ ਨਾਮ ਦਾ ਕਿਤੇ ਇੱਕ ਕਿਣਕਾ ਵਸ ਜਾਵੇ।
ਸਤਿਗੁਰੂ ਜੀ ਕਿਰਪਾ ਕਰਨ ਸਾਡੇ ਅੰਦਰ ਵੀ ਨਾਮ ਦਾ ਕਿਤੇ ਜਾਵੇ।
ਮਾਲਕ ਬਖਸ਼ਿਸ਼ ਕਰ ਦੇਣ।
ਮਾਲਕ ਬਖਸ਼ਿਸ਼ ਕਰ ਦੇਣ।
ਭੱਲੇ ਅਮਰਦਾਸ ਗੁਣ ਤੇਰੇ, ਭੱਲੇ ਅਮਰਦਾਸ ਗੁਣ ਤੇਰੇ, ਭੱਲੇ ਅਮਰਦਾਸ ਗੁਣ,
ਭੱਲੇ ਅਮਰਦਾਸ ਭੱਲੇ ਅਮਰਦਾਸ ਗੁਣ ਭੱਲੇ ਅਮਰਦਾਸ ਗੁਣ, ਭੱਲੇ ਅਮਰਦਾਸ ਗੁਣ
ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਉਪਮਾ ਤੋਹੇ, ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਉਪਮਾ ਤੋਹੇ ਬਨ ਆਵੈ।
ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਉਪਮਾ ਤੋਹੇ, ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਉਪਮਾ ਤੋਹੇ ਬਨ ਆਵੈ।
ਮਾਲਕ ਦੀ ਉਪਮਾ ਮਾਲਕ ਆਪ ਹੀ ਜਾਣਦੇ, ਭੁੱਲਾਂ ਗਲਤੀਆਂ ਦੀ ਖਿਮਾ।
ਮਾਲਕ ਦੀ ਉਪਮਾ ਮਾਲਕ ਆਪ ਹੀ ਜਾਣਦੇ, ਭੁੱਲਾਂ ਗਲਤੀਆਂ ਦੀ ਖਿਮਾ।
ਗੁਰੂ ਕੀ ਸੰਗਤ, ਗੁਰੂ ਪਾਤਸ਼ਾਹ ਮਹਾਰਾਜ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀਓ ਆਪਣੇ।
ਗੁਰੂ ਕੀ ਸੰਗਤ, ਗੁਰੂ ਪਾਤਸ਼ਾਹ ਮਹਾਰਾਜ ਬਖਸ਼ਣ ਯੋਗ ਹੈ,